ਇੱਕ ਸਾਡੇ ਕੋਲ ਸ਼ਾਹਬਾਜ਼ ਦੀ ਵੀਡੀਓ ਦੇਖ ਕੇ ਕੋਈ ਬੰਦਾ ਸੌਦਾ ਕਰਨ ਆ ਗਿਆ, ਉਹਦੀ ਗੱਲ ਮੈਨੂੰ ਇਹ ਸੀ ਵੀ ਸਰ ਜੋ ਵੀਡੀਓ ਮੇਂ ਪ੍ਰਾਈਸ ਹੋਤਾ ਹੈ ਉਹ तो नहीं, वैसे बताओ।
ਹੂੰ
ਤਾਂ ਮੈਂ ਉਹਨੂੰ ਫਿਰ ਸਮਝਾਇਆ, ਮੈਂ ਭਾਈ ਸਾਹਿਬ नहीं होता, आप भी सही हो अपनी जगह पे, पर मैं वो बंदा नहीं हूँ जो आप सोचो कि पंद्रह मांग लिया और डेढ़ में दे दिया।
ਹੂੰ ਹੂੰ
ਕਮੈਂਟ ਵੀ ਕਰਦੇ ਨੇ ਥੱਲੇ, ਬਟ ਸਾਨੂੰ ਗੁੱਸਾ ਨਹੀਂ ਆਉਂਦਾ, ਹਾਸਾ ਆਉਂਦਾ।
ਹੂੰ
ਉਹ ਵੀ ਸਹੀ ਨੇ ਆਪਦੀ ਥਾਂ ਤੇ, ਕਿਉਂਕਿ ਹੁਣ ਜੇ ਹਰੇਕ ਬੰਦਾ ਹੀ, ਮੈਂ ਮੰਨ ਲਓ ਸ਼ਾਹਬਾਜ਼ ਦਾ ਜੋ ਪ੍ਰਾਈਸ ਕਰ ਰਿਹਾ ਜਾਂ ਕਰਮਦੇਵ ਦਾ ਕਰ ਰਿਹਾ, ਮੈਂ ਦੂਜਿਆਂ ਦਾ ਕਿਉਂ ਨਹੀਂ ਕਰ ਰਿਹਾ?
ਹੂੰ ਜੀ ਜੀ।
ਦੇਖਣ ਨੂੰ ਤਾਂ ਉਹ ਵੀ ਘੋੜੇ ਉਦਾਂ ਦੇ ਨੇ।
ਉਹ ਵੀ ਘੋੜੇ ਨੇ
ਉਹ ਕਮਰਸ਼ੀਅਲੀ ਤੁਹਾਨੂੰ ਕੀ ਰਿਟਰਨ ਦੇ ਰਿਹਾ, ਉਹਦੇ ਨਾਲ ਹੀ ਘੋੜੇ ਦੀ ਪ੍ਰਾਈਸ ਡਿਸਾਈਡ ਕਰੋਗੇ ਨਾ।
ਜੀ।
ਹੁਣ ਮੈਂ ਘੋੜੇ ਦਾ ਮੰਗਾ ਬਾਰਾਂ ਕਰੋੜ, ਪੰਦਰਾਂ ਕਰੋੜ, ਸੱਤਰ ਕਰੋੜ, ਕੁਛ ਵੀ, ਘੋੜੀ ਪੈਂਦੀ ਹੋਵੇ ਮਹੀਨੇ ਦੀ ਇੱਕ, ਠੀਕ ਹੈ, ਫਿਰ ਉਹ ਜਸਟੀਫਾਈਡ ਨਹੀਂ ਹੈਗਾ।
ਹੂੰ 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 ਜੀ, ਬਿਲਕੁਲ।
ਜਿਹੜੇ ਵੀ ਬੰਦੇ ਨੇ ਮੰਨ ਲਓ ਜਾਨਵਰ ਅੱਜ ਤੋਂ ਦੋ ਸਾਲ ਪਹਿਲਾਂ ਖਰੀਦਿਆ, ਮੰਨ ਲਓ ਉਦੋਂ ਵੀਹ ਲੱਖ ਵੱਡੀ ਗੱਲ ਸੀ, ਅੱਜ ਉਹੀ ਵੀਹ ਵਾਲਾ ਚਾਲੀ ਦਾ, ਟਾਈਮ ਵੀ ਤਾਂ ਟੱਪ ਗਿਆ ਨਾ, ਪਲਾਟ ਪ੍ਰਾਪਰਟੀ ਵੀ ਵੱਧਦੀ ਹੈ ਨਾ, ਤਾਂ ਉਹ ਨਾਰਮਲ ਹੈ।
ਹਾਂਜੀ। ਹੂੰ ਹੂੰ ਬਿਲਕੁਲ ਵੱਧਦੀ ਹੈ ਜੀ ਜੀ
ਅੱਛਾ, ਜਿਹਨੇ ਉਦੋਂ ਦਾ ਖਰੀਦਿਆ ਉਹਨੂੰ ਪ੍ਰੋਫਿਟ ਲੱਗਦਾ, ਉਹ ਵੇਚ ਦਿੰਦਾ, ਪਰ ਜਦੋਂ ਅੱਜ ਉਹ ਫੇਰ ਦੁਬਾਰਾ ਲੈਣ ਜਾਊਗਾ ਉੱਥੇ ਹੀ ਰਹਿ ਜਾਣੀ ਹੈ ਗੱਲ।
ਜੀ। ਫਿਰ ਉਹ ਵੱਧਦਾ ਮਿਲੂ, ਬਿਲਕੁਲ
ਜਿਹੜਾ ਵੀ ਕੋਈ ਭਰਾ ਸ਼ੋਅ ਕਰਾਉਂਦਾ, ਐਨੀਬਡੀ, ਮਤਲਬ ਮੇਰੇ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਹੈ ਵੀ ਚਾਹੇ ਮੇਰਾ ਕੋਈ ਵੈਸੇ ਤਾਂ ਕੋਈ ਦੁਸ਼ਮਣ ਹੈ ਨਹੀਂ, ਪਰ ਜੇ ਕੋਈ ਹੋਵੇ ਵੀ, ਮੈਂ ਉਹਦੇ ਸ਼ੋਅ 'ਚ ਵੀ ਜਾਊਂਗਾ ਜਸਟ ਫॉर ਘੋੜਿਆਂ ਦੇ ਬੈਟਰਨੈਸ।
ਜੀ। ਬਿਲਕੁਲ ਵੀਰ। ਹੂੰ ਜੀ ਜੀ
ਅੱਜ ਪੰਜਾਬ ਨੇ ਘੋੜਿਆਂ ਦੇ ਵਿੱਚ ਉਹ ਬਹੁਤ ਚੰਗੀ ਪਲੇਸ ਤੇ ਮੈਂ ਕਹਿ ਸਕਦਾ ਵੀ ਪੰਜਾਬ ਹੈ।
ਬਿਲਕੁਲ। ਆਪਾਂ ਇਹ ਕਹਿ ਲਈਏ ਪੁਸ਼ਕਰ ਮੇਲੇ 'ਚ ਪੰਜਾਬ ਪੰਜਾਬ ਹੋਈ ਪਈ ਆ ਵੀਰੇ।
ਯੈਸ,
ਪੰਜਾਬੀਆਂ ਨੇ ਖਰੀਦੇ ਵੀ ਬਹੁਤ ਉੱਚੇ ਆ ਤੇ ਵੇਚੇ ਵੀ ਬਹੁਤ ਉੱਚੇ ਆ। ਇਹ ਮਾਣ ਵਾਲੀ ਗੱਲ ਆ ਆਪਣੇ ਵਾਸਤੇ।
ਬਿਲਕੁਲ ਜੀ। ਪਰ ਇਹ ਇਹ ਮਾਣ ਤਾਂ ਹੀ ਬਣਿਆ ਰਹੂਗਾ ਜੇ ਆਪਾਂ ਆਪਦੇ ਸ਼ੋਜ਼ ਨੂੰ ਸਕਸੈਸਫੁਲ ਰੱਖਾਂਗੇ।
ਹੂੰ
ਆਪਾਂ ਨਾ ਚਾਹੁੰਦੇ ਹੋਏ ਵੀ ਕਿਤੇ ਕਈ ਵਾਰ ਕਿਸੇ ਪਲੇਟਫਾਰਮ ਤੇ ਇਕੱਠਾ ਹੋਣਾ ਪੈਂਦਾ।
ਜੀ।
ਫੋਰ ਐਗਜ਼ਾਮਪਲ, ਹੁਣ ਰਾਜਨੀਤਿਕ ਪਾਰਟੀਆਂ ਨੇ, ਨਹੀਂ ਬਣਦੀ ਹੁੰਦੀ, ਠੀਕ ਹੈ, ਹੁਣ ਆਮ ਆਦਮੀ ਅੱਡ ਲੜਦੀ ਹੈ, ਕਾਂਗਰਸ ਅੱਡ ਲੜਦੀ ਹੈ, ਬਟ ਜਦੋਂ ਐਮਪੀ ਦੀ ਗੱਲ ਆਈ, ਲੋਕ ਸਭਾ ਦੀ ਗੱਲ ਆਈ, ਤਾਂ ਇੰਡੀਆ ਗਠਬੰਧਨ ਹੋਇਆ, ਠੀਕ ਹੈ।
ਹਾਂਜੀ। ਹੂੰ ਹਾਂਜੀ। ਹੂੰ ਹੂੰ ਜੀ ਜੀ।
ਬੰਦੇ ਤਾਂ ਉਹੀ ਸੀ, ਡਿਫਰੈਂਸਸ ਵੀ ਹੋ ਸਕਦੇ ਨੇ ਓਪੀਨੀਅਨਸ ਦੇ ਵਿੱਚ, ਸੋ ਵੀ ਸ਼ੋਅ ਕਰਾਵੇ।
ਉਹੀ। ਹੂੰ
ਮੈਂ ਦੇਖੋ, ਅਸੀਂ ਵੀ ਸ਼ੋਅ ਕਰਾਉਂਦੇ ਰਹੇ ਹਾਂ, ਅਸੀਂ ਫਰੀਦਕੋਟ ਵੀ ਜਾਂਦੇ ਰਹੇ ਹਾਂ, ਇੰਪਾਇਰ 'ਚ ਵੀ ਗਏ ਹਾਂ।
ਜੀ ਜੀ
ਕਾਰਨ ਕੀ ਹੁੰਦਾ ਵੀ ਬੇਸ਼ੱਕ ਤੁਹਾਡਾ ਕਿਸੇ ਨਾਲ ਕੋਈ ਮਨਮਟਾਵ ਵੀ ਹੋਵੇ, ਬਟ ਜੇ ਤੁਸੀਂ ਐਕਚੁਅਲ 'ਚ ਹਾਰਸ ਲਵਰ ਹੋ ਤਾਂ ਤੁਹਾਨੂੰ ਸ਼ੋਜ਼ ਨੂੰ ਭਰਨਾ ਚਾਹੀਦਾ, ਤੁਹਾਡੀ ਹਾਜ਼ਰੀ ਰੱਖਣੀ ਚਾਹੀਦੀ ਹੈ।
ਹਾਂਜੀ। ਜੀ ਜੀ।
ਜੇ ਤੁਸੀਂ ਐਨੀਮਲ ਨਹੀਂ ਪਾਰਟੀਸਪੇਟ ਕਰਾਉਂਦੇ ਤਾਂ ਘੱਟੋ ਘੱਟ ਖੁਦ ਤੁਸੀਂ ਜਾਓ, ਐਜ਼ ਅ ਵਿਊਅਰ ਜਾਓ।
ਹੂੰ ਜੀ।
ਕੋਈ ਬੰਦਾ ਵੀਹ ਸਾਲ ਪਹਿਲਾਂ ਮੇਲਾ ਲਾਉਂਦਾ ਸੀ, ਜਗ੍ਹਾ ਅੱਜ ਵੀ ਉਹ ਓਡਾ ਵੱਡਾ ਹੀ ਪਲਾਟ ਰੋਕ ਕੇ ਬੈਠਾ, ਜਾਨਵਰ ਇੱਕ ਵੀ ਨਾ ਹੋਵੇ, ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈ।
ਹੂੰ ਭਾਵੇਂ ਜਾਨਵਰ ਇੱਕ ਬੰਨਿਆ ਹੋਵੇ। ਹਾਂ ਜੀ।
ਉਹ ਜਦੋਂ ਮੰਡੀ ਵਾਲੇ ਪਰਸੈਂਟੇਜ ਲੈ ਰਹੇ ਹੈ, ਫਿਰ ਉਹਨਾਂ ਦਾ ਫਰਜ਼ ਬਣਦਾ ਵੀ ਜਗ੍ਹਾ ਉਹ ਦੇਣ, ਸਾਰਿਆਂ ਨੂੰ ਅਲਾਟ ਕਰਨ, ਜਿਹਦੇ ਕੋਲ ਜਿੰਨੇ ਜਾਨਵਰ ਨੇ ਉਹਨਾਂ ਪਲਾਟ ਸਾਈਜ਼ ਦੇਣ ਉਹ।
ਹੂੰ ਹੂੰ ਐਨੀਮਲ ਦੇ ਹਿਸਾਬ ਨਾਲ ਵੀ ਨਿਊਜ਼ ਚੱਲ ਰਹੀ ਹੈ ਵੀ ਸ਼ਾਇਦ ਪੰਜ ਪਰਸੈਂਟ ਆ ਜਿਹੜੀ ਰਾਜਸਥਾਨ ਸਰਕਾਰ ਲਾ ਦੇ, ਵੀ ਘੋੜਿਆਂ ਵਾਲੇ ਕਹੀ ਜਾਂਦੇ ਨੇ ਕਰੋੜਾਂ ਦੇ ਨੇ, ਵੀ ਉਹ ਚੀਜ਼ ਨੂੰ ਹਾਈਲਾਈਟ ਕਰੀ ਜਾਂਦੇ ਨੇ ਜੀ।
ਦੇਖੋ ਉਹ ਠੀਕ ਹੈ, ਬਟ ਕਰੋੜਾਂ ਦੇ ਹੈਗੇ ਨੇ, ਪਰ ਸਾਰੇ ਤਾਂ ਨਹੀਂ ਹੁੰਦੇ। ਉਹ ਤਾਂ ਸਾਰੇ ਮੇਲੇ 'ਚ ਕੋਈ ਦੋ ਜਾਨਵਰ ਹੋਣਗੇ ਉਸ ਲੈਵਲ ਵਾਲੇ, ਪਰ ਉਹ ਡੀਲ ਵੀ ਹੁੰਦੀ ਹੈ ਜਾਂ ਨਹੀਂ ਉਹ ਵੀ ਹਲੇ ਡਿਪੈਂਡ ਕਰਦਾ।
ਹੂੰ
ਜੇ ਡੀਲ ਹੋਊਗੀ ਤਾਂ ਜਿੱਥੇ ਅਗਲੇ ਨੇ ਇੰਨੇ ਕਰੋੜ ਲੈਣੇ ਨੇ, ਜੀਐਸਟੀ ਵੀ ਦੇ ਦੂਗਾ, ਕੋਈ ਫਰਕ ਨਹੀਂ ਪੈਂਦਾ।
ਜੀ। ਇਸ ਵਾਰ ਬਈ ਲੱਗਦਾ ਨਹੀਂ ਪਿਛਲੇ ਸਾਲ ਨਾਲੋਂ ਥੋੜਾ ਜਿਹਾ ਵੀ ਰੁਝਾਨ ਵਧਿਆ, ਵੱਧ ਸੇਲ ਹੋਈ ਹੈ ਜੀ?
ਡੇ ਬਾਈ ਡੇ ਦੇਖੋ, ਮੈਨੂੰ ਕਈ ਬੰਦਿਆਂ ਨੇ ਪਹਿਲਾਂ ਵੀ ਇਹ ਕੁਐਸਚਨ ਪੁੱਛਿਆ ਵੀ ਫਿਊਚਰ ਕੀ ਹੈ ਜੀ।
ਹੂੰ
ਹੁਣ ਤੁਸੀਂ ਸਾਰਿਆਂ ਨੇ ਆਪ ਹੀ ਦੇਖ ਲਿਆ, ਜਿਹੜੇ ਨਿਊ ਕਮਰਸ ਵੀ ਇਸ ਲਾਈਨ 'ਚ ਆਏ ਨੇ, ਉਹਨਾਂ ਨੇ ਵੀ ਚੰਗੇ ਘੋੜੇ ਵੇਚੇ ਨੇ।
ਜੀ।
ਲੋ ਮਿੱਤਰੋ, ਪੁਸ਼ਕਰ ਮੇਲੇ ਦਾ ਮਤਲਬ ਇਹ ਕਹਿ ਲਓ ਵੀ ਅੱਜ ਲਾਸਟ ਵੀਡੀਓ ਮੈਂ ਕਰਨ ਲੱਗਿਆ। ਬਹੁਤ ਵਧੀਆ ਮੇਲਾ ਇਸ ਵਾਰ ਭਰਿਆ ਤੇ ਲੇਖਾ ਜੋਖਾ ਬਾਈ ਗੈਰੀ ਤੋਂ ਵੀ ਆਪਾਂ ਲਵਾਂਗੇ। ਬਾਈ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਗੈਰੀ ਬਾਈ।
ਬਹੁਤ ਧੰਨਵਾਦ ਜੀ ਤੁਹਾਡੀ ਟੀਮ ਦਾ ਤੇ ਤੁਹਾਡਾ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ ਜੀ, ਪਿਛਲੀ ਵਾਰ ਵੀ ਮੇਲਾ ਬਹੁਤ ਚੰਗਾ ਰਿਹਾ ਹਨ, ਇਸ ਵਾਰ ਮੌਸਮ ਨੇ ਵੀ ਵਧੀਆ, ਇਸ ਇੱਕ ਵਾਰ ਤਾਂ ਗੜਬੜ ਜੀ ਹੋ ਗਈ ਸੀ, ਵੈਸੇ ਬਹੁਤ ਚੰਗਾ ਰਿਹਾ ਬਾਈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬੇਸਿਕਲੀ ਬੇਅੰਤ ਜੀ, ਉਹ ਗੜਬੜ ਘੱਟ ਸੀ ਤੇ ਉਹਦੇ ਨਾਲ ਮੌਸਮ ਠੀਕ ਰਹਿ ਗਿਆ।
ਠੀਕ ਹੈ ਬਾਈ।
ਜਿਵੇਂ ਹੁਣ ਆਪਾਂ ਗਰਮੀ ਜਿੰਨੀ ਦੇਖ ਰਹੇ ਹਾਂ, ਉਹਨੇ ਟੈਂਪਰੇਚਰ ਬਹੁਤ ਠੀਕ ਰੱਖਿਆ, ਬੜੀ ਕਿਣਮਿਣ ਜੇ ਕਰਕੇ ਪਤਲੀ ਜੀ ਕਣੀ ਦਾ ਝੜੀ ਸੀਗੀ, ਬਟ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਈ।
ਹਾਂਜੀ ਹਾਂ ਬਿਲਕੁਲ ਬਾਈ। ਮੈਨੂੰ ਇਹ ਲੱਗਦਾ ਵੀ ਧਮਾਕੇ ਕਰਕੇ ਫਿਰ ਗਰਮੀ ਹੋ ਗਈ ਜ਼ਿਆਦੇ ਬਾਈ ਇਸ ਵਾਰ।
ਕਹਿ ਸਕਦੇ ਹੋ, ਕਹਿ ਸਕਦੇ।
ਬਾਈ ਲੱਗਦਾ ਨਹੀਂ ਪਿਛਲੇ ਸਾਲ ਨਾਲੋਂ ਥੋੜਾ ਜਿਹਾ ਵੀ ਰੁਝਾਨ ਵਧਿਆ, ਵੱਧ ਸੇਲ ਹੋਈ ਹੈ ਜੀ?
ਡੇ ਬਾਈ ਡੇ ਦੇਖੋ, ਮੈਨੂੰ ਕਈ ਬੰਦਿਆਂ ਨੇ ਪਹਿਲਾਂ ਵੀ ਇਹ ਕੁਐਸਚਨ ਪੁੱਛਿਆ ਵੀ ਫਿਊਚਰ ਕੀ ਹੈ ਜੀ।
ਹੂੰ
ਹੁਣ ਤੁਸੀਂ ਸਾਰਿਆਂ ਨੇ ਆਪ ਹੀ ਦੇਖ ਲਿਆ, ਜਿਹੜੇ ਨਿਊ ਕਮਰਸ ਵੀ ਇਸ ਲਾਈਨ 'ਚ ਆਏ ਨੇ, ਉਹਨਾਂ ਨੇ ਵੀ ਚੰਗੇ ਘੋੜੇ ਵੇਚੇ ਨੇ, ਮਤਲਬ ਚੰਗੇ ਨੰਬਰ ਆਫ ਐਨੀਮਲ ਸੇਲ ਹੋਏ ਨੇ।
ਜੀ ਬਿਲਕੁਲ ਵੀਰੇ। ਹੂੰ ਜੀ।
ਇਹ ਇਹਦਾ ਫਿਊਚਰ ਹੋਰ ਬ੍ਰਾਈਟ ਹੈ ਇਸ ਹਾਰਸ ਇੰਡਸਟਰੀ ਦਾ।
ਕੰਪੀਟੀਸ਼ਨ ਹਾਰਡ ਵੀ ਹੁੰਦਾ ਜਾਂਦਾ ਬਈ ਪਹਿਲਾਂ ਨਾਲੋਂ।
ਹੋਣਾ ਆਬਵੀਅਸਲੀ, ਜਦੋਂ ਘੋੜੇ ਚੰਗੇ ਬਰੀਡ ਹੋ ਰਹੇ ਨੇ, ਚੰਗੇ ਅੱਗੇ ਹਰ ਬੰਦਾ ਬਰੀਡਿੰਗ ਤੇ ਫੋਕਸ ਕਰ ਰਿਹਾ, ਕਿਹੜੇ ਸਟੈਲੀਅਨ ਕੋਲ ਲੋਕ ਅੱਗੇ ਦੂਰ ਤੋਂ ਹੈਜ਼ੀਟੇਟ ਕਰਦੇ ਸੀ ਵੀ ਜ਼ਿਆਦਾ ਵਾਟ ਨਾ ਲੈ ਕੇ ਜਾਈਏ ਘੋੜੀ।
ਹੂੰ ਜੀ
ਹੁਣ ਅਗਲਾ ਜਿੱਥੇ ਵੀ ਘੋੜਾ ਖੜਾ ਚੰਗਾ, ਸਾਡੇ ਕੋਲ ਨਾਸਿਕ ਤੋਂ, ਹੈਦਰਾਬਾਦ ਤੋਂ ਘੋੜੀਆਂ, ਇੱਕੋ ਨਾਸਿਕ ਤੋਂ ਘੋੜੀ ਉਰੇ ਵੀ ਖੜੀ ਹੈ ਸਾਡੇ ਕੋਲ, ਕਵਰ ਹੋਣ ਆਈ ਹੈ।
ਜੀ ਜੀ
ਤਾਂ ਇੰਨੀ ਦੂਰੋਂ ਦੂਰੋਂ ਜਦੋਂ ਲੋਕ ਕਵਰਿੰਗ ਲਈ ਆਉਣ ਲੱਗ ਜਾਣ ਤਾਂ ਬਰੀਡ ਆਬਵੀਅਸਲੀ ਇੰਪਰੂਵ ਹੋਣੀ ਹੋਣੀ ਹੈ।
ਜੀ ਬਿਲਕੁਲ ਬਾਈ ਜੀ।
ਹਾਂਜੀ।
ਤੇ ਆਪਣੇ ਸ਼ਾਹਬਾਜ਼ ਬਾਰੇ ਦੀ ਡਿਟੇਲ, ਇਸ ਵਾਰ ਪਹਿਲੀ ਮੰਡੀ ਹੈ ਪੁਸ਼ਕਰ ਦੀ ਸ਼ਾਹਬਾਜ਼ ਦੀ?
ਸ਼ਾਹਬਾਜ਼ ਇੱਕ ਵਾਰ ਦੋ ਦਾ, ਦੇਖੋ ਇਹ ਇਹਦੀ ਤੀਜਾ ਮੇਲਾ ਇਹਦਾ।
ਅੱਛਾ ਜੀ।
ਪਹਿਲਾਂ ਇਹ ਦਸ ਮਹੀਨੇ ਦੀ ਏਜ 'ਚ ਆਇਆ ਤਾਂ ਉਦੋਂ ਉਰੇ ਖੀਰਿਆਂ ਦਾ ਦੁੱਧ ਦੰਦ ਤੇ ਟੂ ਟੀਥ ਦਾ ਇਕੱਠਾ ਕੰਪੀਟੀਸ਼ਨ ਹੁੰਦਾ ਸੀ।
ਜੀ ਹਾਂਜੀ
ਉਹਦੇ 'ਚ ਇਹਨੇ ਚੰਗੇ ਨਾਮੀ ਘੋੜਿਆਂ ਨੂੰ ਹਰਾ ਕੇ ਸੈਕੰਡ ਪਲੇਸ ਹਾਸਲ ਕੀਤੀ, ਮਤਲਬ ਤਿੰਨ ਸਾਲ ਵਾਲਿਆਂ ਨੂੰ ਵੀ ਹਰਾਇਆ।
ਜੀ। ਠੀਕ ਹੈ ਜੀ।
ਤੇ ਫਿਰ ਇਹ ਦੋ ਦੰਦ 'ਚ ਆਇਆ ਜੀ, ਅਸ਼ਵ ਪ੍ਰਿਥਵੀ ਕੀ ਸ਼ਾਨ ਉਹਨਾਂ ਨੇ ਸ਼ੋਅ ਕਰਾਇਆ ਸੀ, ਉਹ 'ਚ ਟੂ ਟੀਥ 'ਚ ਫਸਟ ਪੋਜੀਸ਼ਨ ਇਹਨੇ ਹਾਸਲ ਕੀਤੀ ਇੱਕੀ 'ਚ।
ਜੀ ਹਾਂ, ਸ਼ੋਅ ਹੋਇਆ ਸੀ ਉਸ ਸਾਈਡ ਜੀ। ਹਾਂਜੀ, ਇੱਕੀ ਦੇ ਵਿੱਚ ਹੋਇਆ ਸੀ ਸ਼ਾਇਦ ਸ਼ੋਅ ਵੀਰੇ।
ਹਾਂਜੀ, ਉਦੋਂ ਦੋ ਦੰਦ 'ਚ ਸੀਗਾ ਇਹ।
ਹਾਂਜੀ ਹਾਂਜੀ ਠੀਕ ਹੈ ਜੀ।
ਹੁਣ ਇਹਦਾ ਥਰਡ ਮੇਲਾ ਜੀ। ਐਤਕੀ ਅਸੀਂ ਸ਼ੋਅ ਲਈ ਨਹੀਂ ਲਿਆਂਦਾ, ਸਿਰਫ ਲੋਕਾਂ ਨੂੰ ਦਿਖਾਉਣ ਲਈ, ਡਿਸਪਲੇ ਪਰਪਸ ਲਈ ਲਿਆਂਦਾ ਘੋੜਾ, ਤੇ ਬਹੁਤ ਚੰਗਾ ਰਿਸਪੌਂਸ ਹੈ।
ਜੀ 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 ਜੀ
ਸਾਢੇ ਛੇ ਸਾਲ ਦਾ ਹੋ ਗਿਆ ਜੀ, ਸੱਤ ਸਾਲ ਦਾ ਹੀ ਹੋ ਗਿਆ ਅਪਰੋਕਸੀਮੇਟਲੀ, ਤੇ ਸਾਢੇ ਪੈਂਹਠ ਇੰਚ ਦੀ ਹਾਈਟ ਹੈ ਜੀ ਤੇ ਦੋ ਲੱਖ ਰੁਪਏ ਦੀ ਕਵਰਿੰਗ ਫੀਸ ਹੈ।
ਜੀ ਜੀ ਠੀਕ ਹੈ ਬਾਈ ਜੀ।
ਹਾਂਜੀ,
ਤੇ ਪਿਛਲੀ ਵਾਰ ਇਹਨੇ ਸ਼ੋਆਂ ਤੇ ਖੁੱਤੀ ਪਾ ਕੇ ਰੱਖੀ ਹੈ, ਇਸ ਵਾਰ ਸ਼ੋਆਂ ਤੇ ਜਿਹੜੇ ਰਹਿ ਗਏ ਦੇਖਣ ਨੂੰ ਮਿਲੂਗਾ ਸ਼ਾਹਬਾਜ਼?
ਬਿਲਕੁਲ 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 ਲਾਵਾਂਗੇ ਜੀ, ਜਿਹੜੇ ਸ਼ੋਜ਼ ਰਹਿ ਗਏ ਨੇ ਐਤਕੀ ਇਹਨੂੰ ਪਾਰਟਿਸਿਪੇਟ ਕਰਾਵਾਂਗੇ।
ਜੀ। ਤੇ ਇੱਥੇ ਦਾ ਹੈ ਵਿਚਾਰ ਪੁਸ਼ਕਰ ਦਾ ਲਾਉਣ ਦਾ?
ਨਹੀਂ, ਪੁਸ਼ਕਰ ਦਾ ਵਿਚਾਰ ਨਹੀਂ ਹੈਗਾ ਜੀ।
ਠੀਕ ਹੈ ਜੀ।
ਪੁਸ਼ਕਰ ਬੜਾ ਹਨੇਰਾ ਜਿਹਾ ਹੋ ਜਾਂਦਾ ਉਸ ਟਾਈਮ ਤੇ, ਥੋੜਾ ਜਿਹਾ ਲਾਈਟਸ ਲੂਈਟਸ ਦਾ ਪ੍ਰਬੰਧ ਘੱਟ ਹੈ, ਫਿਰ ਬਾਅਦ ਚ ਕਹਿਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ। ਜੀ
ਐਂਡ ਮੋਰਓਵਰ ਮੇਰਾ ਮੰਨਣਾ ਹੈ, ਮੈਂ ਕਿਸੇ ਨੂੰ ਬਲੇਮ ਨਹੀਂ ਕਰਦਾ, ਜਿਹੜੇ ਡਾਕਟਰਸ ਨੇ ਉਹ ਉਹਨਾਂ ਨੂੰ ਮੈਡੀਸਨ ਦਾ, ਬਿਮਾਰੀਆਂ ਦਾ ਪਤਾ ਹੈ, ਠੀਕ ਹੈ, ਉਹਨਾਂ ਦੀ ਪੜ੍ਹਾਈ ਹੈ, ਯੈਸ, ਬਟ ਬਰੀਡ ਦੇ ਕਰੈਕਟਰਸ ਜਿਹੜੇ ਨੇ ਉਹ ਬਰੀਡ ਨੂੰ ਜੱਜ ਮੇਰੇ ਹਿਸਾਬ ਨਾਲ ਬਰੀਡਰ ਹੀ ਚੰਗਾ ਕਰ ਸਕਦਾ।
ਜੀ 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 ਫਿਜ਼ੀਕਲ ਫਿਟਨੈਸ ਦਾ ਪਤਾ। ਹੂੰ ਹੂੰ ਜੀ
ਤਾਂ ਮੇਰਾ ਮੰਨਣਾ ਹੈ ਵੀ ਇੱਥੇ ਕੁਝ ਵੀ ਰਿਜ਼ਲਟ ਨਿਕਲ ਜਾਂਦੇ ਨੇ ਅਨਐਕਸਪੈਕਟਡ, ਤਾਂ ਇਸ ਕਰਕੇ ਨਹੀਂ ਸਾਡਾ ਮਨ ਨਹੀਂ ਹੈ ਪਾਰਟਿਸਿਪੇਟ ਕਰਨਾ।
ਜੀ
ਹਾਂਜੀ
ਬਿਲਕੁਲ ਬਾਈ। ਦੂਜਾ ਵੀ ਦਿਖਾਈਏ ਆਪਾਂ ਘੋੜਾ ਆਪਣਾ ਜੀ।
ਹਾਂਜੀ। ਨੈਕਸਟ ਜਿਹੜਾ ਬਸ਼ੇਰਾ ਹੈ ਜੀ, ਇਹ ਦੋ ਦੰਦ ਹੋਇਆ ਔਰ ਇਹ ਦਬੰਗ ਇਹਦਾ ਨਾਮ ਹੈ ਜੀ।
ਜੀ ਬਾਈ। ਜੀ
ਇਹ ਹੁਣੇ ਡੇਢ ਕੁ ਮਹੀਨਾ ਪਹਿਲਾਂ ਟੂ ਟੀਥ ਇਹਨੇ ਕੀਤੇ ਨੇ।
ਜੀ ਬਾਈ।
ਤੇ ਇਹ ਇਹਦੀ ਮਦਰ ਹੈ ਜਿਹੜੀ, ਉਹ ਅਲੀਸ਼ਾਨ ਦੀ ਬੇਟੀ ਹੈ ਰਿੱਧੀ।
ਜੀ।
ਇਹ ਸਰੂਪ ਸਿੰਘ ਕਲੰਦਰੀ ਦੇ ਕੋਲੇ ਬਰੀਡ ਹੋਇਆ ਜੀ।
ਜੀ।
ਤੇ ਮਦਰ ਇਹਦੀ ਅਲੀਸ਼ਾਨ ਦੀ ਹੈ, ਰੋਹਿਤ ਜੰਮੀ ਸੀ ਤੇ ਸਰੂਪ ਸਿੰਘ ਲੈ ਗਏ ਸੀ।
ਜੀ ਜੀ।
ਤਾਂ ਸਾਢੇ ਪੈਂਹਠ ਇੰਚ ਹਾਈਟ ਹੈ ਜੀ ਇਹਦੀ, ਡੇਢ ਲੱਖ ਰੁਪਇਆ ਕਵਰਿੰਗ ਫੀਸ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਤੋਂ ਪਹਿਲਾਂ ਜੀਤੋਂ ਜਿਹਦੇ ਕੋਲ ਸੀ ਯੁਵਰਾਜ ਬਾਈ ਜਡੇਜਾ ਨੇ, ਉਹਨਾਂ ਤੋਂ ਅਸੀਂ ਇਹ ਖਰੀਦਿਆ ਸੀ।
ਹਾਂਜੀ।
ਤੇ ਯੁਵਰਾਜ ਉਹਨਾਂ ਨੇ ਆਲਰੇਡੀ ਇਹਨੂੰ ਖੀਰੇ ਅਦੰਤ ਦੇ ਵਿੱਚ ਹੀ ਘੋੜੀਆਂ ਤੇ ਕਵਰ ਕ੍ਰਾਸ ਕੀਤਾ ਹੋਇਆ ਸੀ।
ਠੀਕ ਹੈ ਬਾਈ।
ਤਾਂ ਲਗਭਗ ਜਿਹੜੇ ਅੱਠ ਤੋਂ ਦਸ ਬੱਚੇ ਇਹਦੇ ਆ ਚੁੱਕੇ ਨੇ।
ਹੂੰ ਹੂੰ ਹੂੰ
ਇਹਨੇ ਸੁੰਨੇ ਮੱਥੇ ਦੀਆਂ ਘੋੜੀਆਂ ਤੇ ਵੀ ਮਤਲਬ ਬਲੇਜ਼ ਵਾਲੇ ਬੱਚੇ ਬਹੁਤ ਸੋਹਣੇ ਪੈਦਾ ਕੀਤੇ ਨੇ।
ਠੀਕ ਹੈ ਬਾਈ ਜੀ।
ਮੱਥੇ ਪਟਾ, ਦੋ ਪੈਰ ਚਿੱਟਾ, ਇਦਾਂ ਲੱਗਦਾ ਜਿਵੇਂ ਇਹਦਾ ਪੱਕੀ ਸਟੈਂਪਿੰਗ ਹੀ ਹੈ।
ਹੂੰ
ਸਾਰੇ ਬੱਚਿਆਂ 'ਚ ਲਗਭਗ ਇਹੀ ਮਾਰਕਿੰਗ ਦੇਖਣ ਨੂੰ ਜ਼ਿਆਦਾ ਮਿਲੀ ਹੈ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਇਹ ਜਿਵੇਂ ਕੋਈ ਸਾਈਜ਼ ਦਾ ਵੀ ਫਰਕ ਰਹਿੰਦਾ, ਕਿਉਂਕਿ ਸਾਈਜ਼ ਬਹੁਤ ਦੋ ਦੰਦ ਦੇ ਵਿੱਚ ਤੁਸੀਂ ਕਹਿੰਦੇ ਵੀ ਹੁਣ ਇਹਨੇ ਕੀਤੇ ਨੇ
ਹਾਂ, ਹਲੇ ਤਾਂ ਇਹ ਦੋ ਢਾਈ ਇੰਚ ਘੱਟੋ ਘੱਟ ਹੋਰ ਗਰੋ ਕਰੂਗਾ ਜੀ, ਬਹੁਤ ਟਾਲ ਤੇ ਫਾਈਨ।
ਕਰੂਗਾ। ਹਾਂ, ਪਹਿਲਾਂ ਛੱਡਣ ਨਾਲ ਘੋੜੇ ਦਾ ਫਰਕ ਤਾਂ ਨਹੀਂ ਪੈਂਦਾ ਕੋਈ ਬਾਈ ਜਿਵੇਂ?
ਵੈਸੇ ਨਹੀਂ ਛੱਡਣਾ ਚਾਹੀਦਾ ਮੇਰੇ ਹਿਸਾਬ ਨਾਲ, ਮੈਂ ਇੱਕ ਅੱਗੇ ਵੀ ਕਈ ਵੀਡੀਓਜ਼ ਦੇ ਵਿੱਚ ਇਹ ਗੱਲ ਡਿਸਕਸ ਕੀਤੀ ਹੈ, ਬਟ ਹੁਣ ਜਿਹਨੇ ਛੱਡਤਾ ਤਾਂ ਉਹਦਾ ਤਾਂ ਆਪਾਂ ਕੁਝ ਨਹੀਂ ਕਰ ਸਕਦੇ, ਹਨਾ।
ਹਾਂਜੀ, ਬਿਲਕੁਲ ਜੀ।
ਹਾਂਜੀ
ਤੇ ਇਹ ਕਰਮਦੇਵ ਆ ਗਿਆ ਜੀ ਆਪਣਾ, ਹਨਾ?
ਹਾਂਜੀ, ਇਹ ਕਰਮਦੇਵ ਹੈ ਜੀ। ਕਰਮਦੇਵ ਲੋਕਾਂ ਦੀ ਡਿਮਾਂਡ ਤੇ ਕੱਲ ਸਵੇਰੇ ਹੀ ਮੰਗਾਇਆ ਸੀ, ਕੱਲ ਸਵੇਰੇ ਪਹੁੰਚਿਆ ਇਹ, ਪਹਿਲਾਂ ਇਹਨੂੰ ਨਹੀਂ ਲੈ ਕੇ ਆਏ ਸੀ।
ਜੀ ਬਾਈ।
ਫਿਰ ਬਹੁਤ ਹਾਰਸ ਲਵਰਸ ਨੇ ਆ ਕੇ ਰਿਕੁਐਸਟ ਕੀਤੀ, ਕਿਹਾ, ਫਿਰ ਅਸੀਂ ਸੋਚਿਆ ਵੀ ਚਲੋ ਦੋ ਦਿਨਾਂ ਲਈ ਇਹਨੂੰ ਲੋਕਾਂ ਦੇ ਰੂਬਰੂ ਕਰ ਦਿੰਨੇ ਆ।
ਜੀ ਬਿਲਕੁਲ। ਇਹਦੀ ਜੋ ਖਾਸੀਅਤ, ਚਲੋ ਹਰ ਇੱਕ ਬੰਦੇ ਦੀ ਆਪੋ ਆਪਣੀ ਅੱਖ ਹੁੰਦੀ ਹੈ, ਮੈਨੂੰ ਲੱਗਦਾ ਬਈ ਇੰਨੇ ਸਾਈਜ਼ ਦੇ ਵਿੱਚ ਇਸ ਘੋੜੇ ਦੀ ਕਨਫਰਮੇਸ਼ਨ ਓਕੇ ਹੈ ਜੀ, ਕੋਈ ਪੋਟ ਕੋਈ ਕਸ਼ਰ ਵਾਲੀ ਨਹੀਂ।
ਯੈਸ ਯੈਸ,
ਜਦੋਂ ਘੋੜੇ ਦਾ ਸਾਈਜ਼ ਜਾਂਦਾ ਸਤਾਹਠ ਅਠਾਹਠ ਤੋਂ ਉੱਪਰ ਜਾਂਦਾ ਤੇ ਉਹ ਥੋੜਾ ਜਿਹਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਕੰਨਾਂ ਦਾ ਕਰਲੀ ਹੈ ਜੀ, ਨੈਕ ਦਾ ਕਰਵ ਪੂਰਾ ਸੋਹਣਾ, ਮਤਲਬ ਇਹਨੇ ਆਪਦੇ ਕਰੈਕਟਰਸ ਜੋ ਮਾਰਵਾੜੀ ਦੇ ਨੇ ਉਹ ਲੂਜ਼ ਨਹੀਂ ਕੀਤੇ ਇੰਨੀ ਹਾਈਟ ਦੇ ਵਿੱਚ ਵੀ।
ਹਾਂਜੀ ਜੀ ਜੀ। ਹੂੰ
ਤੇ ਇਹ ਇਹੀ ਇੱਕ ਇਦਾਂ ਦੀ ਚੀਜ਼ ਹੈ ਜਿਹੜੀ ਇਹਨੂੰ ਆਪਦੇ ਆਪ 'ਚ ਇੱਕ ਯੂਨੀਕ ਬਣਾ ਦਿੰਦੀ ਹੈ।
ਬਿਲਕੁਲ ਬਾਈ। ਹੂੰ
ਮਾਰਕਿੰਗ ਵੀ ਹੈ, ਕੱਲਾ ਮੱਥੇ ਪਟਾ ਹੈ, ਕੋਈ ਪੈਰ ਚਿੱਟਾ ਨਹੀਂ, ਕੁਛ ਨਹੀਂ।
ਜੀ। ਹੂੰ
ਮਾਰਕਿੰਗ, ਕਲਰ, ਬਿਊਟੀ, ਸਾਈਜ਼ ਸਾਰਾ ਕੁਝ ਇੱਕ ਕੰਬੋ ਡੀਲ ਹੈ ਤੇ ਬਲੱਡ ਲਾਈਨ ਬਹੁਤ ਚੰਗੀ ਹੈ ਜੀ।
ਬਿਲਕੁਲ। ਇੱਕ ਬਈ ਇਹ ਆਪਾਂ ਕਹਿੰਦੇ ਹੁੰਦੇ ਵੀ ਹਰ ਇੱਕ ਘੋੜੇ ਲਈ ਹਰ ਇੱਕ ਘੋੜਾ ਨਹੀਂ ਬਣਿਆ ਹੁੰਦਾ, ਹਨਾ?
ਯੈਸ, ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਇਸ ਘੋੜੇ ਲਈ ਕਿਹੜੀਆਂ ਘੋੜੀਆਂ ਪਰਫੈਕਟ ਨੇ?
ਜਿੰਨੀਆਂ ਵੀ ਜਿਨ੍ਹਾਂ 'ਚ ਸਾਈਜ਼ ਦੀ ਕਮੀ ਹੈ, ਫਾਈਨੈਸ ਜ਼ਿਆਦਾ ਹੈ, ਸੁੰਦਰਤਾ ਬਹੁਤ ਹੋਵੇ, ਸਾਈਜ਼ ਬੇਸ਼ੱਕ ਘੱਟ ਹੋਵੇ, ਉਦਾਂ ਦੀਆਂ ਘੋੜੀਆਂ ਜਿੰਨੀਆਂ ਮਰਜ਼ੀ ਫਰੀਕੁਐਂਟਲੀ ਬੰਦਾ ਮਿਲਾ ਸਕਦਾ ਤੇ ਇਹਨੇ ਇੰਪਰੂਵਮੈਂਟ ਹੀ ਕਰਕੇ ਦੇਣੀ ਹੈ ਬੱਚਿਆਂ ਦੇ ਵਿੱਚ।
ਜੀ। ਘੱਟ ਹੋਵੇ, ਹਾਂਜੀ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ, ਕਿਉਂਕਿ ਹਰ ਇੱਕ ਬੰਦੇ ਨੂੰ ਬਈ ਕੁਛ ਨਾ ਕੁਛ ਤਾਂ ਕੱਦ ਦੀ ਦੌੜ ਹੈ ਜ਼ਰੂਰ ਹੁਣ ਦੇ ਟਾਈਮ ਦੇ ਵਿੱਚ, ਨਾ ਮੰਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕੋਈ ਮੰਨੇ ਜਾਂ ਨਾ ਮੰਨੇ, ਬਟ ਹਾਈਟ the craze ਸਾਰਿਆਂ ਨੂੰ ਹੈ।
ਹਾਂ ਹੈ ਬਿਲਕੁਲ।
ਹਾਂਜੀ, ਕਈ ਵਾਰ ਉਹ ਹਾਥੀ ਦੇ ਦੰਦਾਂ ਵਾਲੀ ਗੱਲ ਹੋ ਜਾਂਦੀ ਹੈ, ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ।
ਹਾਂਜੀ ਹਾਂਜੀ ਹਾਂਜੀ
ਇਹ ਜਿਹੜਾ ਬੜਾ ਫਾਈਨ ਸਪੈਸੀਮਨ ਹੈ ਜੀ, ਇਹਦਾ ਨਾਮ ਹੈ ਨਗੇਸ਼ਵਰ।
ਜੀ।
ਇਹ ਸਾਰੰਗ ਘੋੜੇ ਦਾ ਬੇਟਾ ਹੈ ਜੀ, ਜਿਹੜਾ ਰੋਹਿਤਗੜ੍ਹ 'ਚ ਹੁੰਦਾ ਸੀ, ਵਿਸ਼ਨੂੰ ਭਾਈ ਲੈ ਗਏ ਸੀ ਗੁਜਰਾਤ, ਅਲੀਸ਼ਾਨ ਦਾ ਬੇਟਾ ਸੀ ਡਾਇਰੈਕਟ, ਔਰ ਅਲੀਸ਼ਾਨ ਦਾ ਇਹ ਪੋਤਾ ਹੋ ਗਿਆ।
ਅਲੀਸ਼ਾਨ ਦਾ ਜੀ ਸਰ ਜੀ, ਪੋਤਾ ਹੋ ਗਿਆ ਜੀ। ਹੂੰ ਹੂੰ ਜੀ।
ਸਾਢੇ ਚਾਰ ਸਾਲ ਉਮਰ ਹੈ ਜੀ, ਪੈਂਹਠ ਇੰਚ ਹਾਈਟ ਹੈ ਤੇ ਹਲੇ ਵੀ ਮੈਨੂੰ ਇਹ ਐਕਸਪੈਕਟਡ ਹੈ ਵੀ ਇੱਕ ਸਾਲ ਨੂੰ ਜਾ ਕੇ ਇਹਨੇ ਐਕਚੁਅਲ ਜੋ ਇਹਨੇ ਬਣਨਾ ਹੈ, ਹਲੇ ਇੱਕ ਸਾਲ ਹੋਰ ਲਊਗਾ। ਔਰ
ਸ਼ਾਹਬਾਜ਼ ਦਾ ਭੁਲੇਖਾ ਪਾਉਂਦਾ ਇੱਕ ਸਾਈਡ ਤੋਂ ਤਾਂ ਇਹ ਬਈ, ਹਨਾ?
ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਇਹ ਅਪਕਮਿੰਗ ਨੈਕਸਟ ਅਪਕਮਿੰਗ ਸ਼ਾਹਬਾਜ਼ ਹੈ ਇਹ, ਜਿਹੜਾ ਇਹਦਾ ਕਰੇਜ਼ ਆਉਣ ਵਾਲੇ ਟਾਈਮ 'ਚ ਹੋਊਗਾ, ਤੁਸੀਂ ਦੇਖਿਓ ਜਿਵੇਂ ਇਹਦੇ ਬੱਚੇ ਗੁਜਰਾਤ 'ਚ ਤਾਂ ਬਹੁਤ ਬੱਚੇ ਆ ਗਏ, ਵੀਹ ਦੇ ਲਗਭਗ ਬੱਚੇ ਹੋਣਗੇ।
ਸ਼ਾਹਬਾਜ਼ ਹੈ ਬਿਲਕੁਲ ਜੀ। ਹੂੰ ਹੂੰ ਜੀ।
ਔਰ ਉਹਦੇ 'ਚ ਇੱਕ ਬੜੀ ਬੇਅੰਤ ਜੀ ਵੱਖਰੀ ਚੀਜ਼ ਹੈ ਵੀ ਇਹ ਜਿਹੜੀਆਂ ਇਹਦੇ ਜੇ ਵੀਹ ਬੱਚੇ ਆਏ ਨੇ ਤਾਂ ਦੋ ਕੋਲਟ ਨੇ, ਅਠਾਰਾਂ ਬਸ਼ੇਰੀਆਂ ਹੀ ਨੇ ਜੀ ਸਾਰੀਆਂ।
ਜੀ ਜੀ, ਬਸ਼ੇਰੀਆਂ ਵੱਧ ਆਈਆਂ ਜੀ।
ਸਾਡੇ ਕੋਲ ਫਸਟ ਰਿਜ਼ਲਟ ਇਹਦਾ ਫਾਰਮ ਤੇ ਆ ਗਿਆ, ਪੰਜ ਛੇ ਦਿਨ ਪਹਿਲਾਂ ਆਈ ਹੈ, ਉਹ ਵੀ ਬੱਚੀ ਆਈ ਹੈ, ਸਿਰਫ ਪਟਾ ਸਾਰੀ ਕਾਲੀ ਹੈ, ਬੱਚੀ ਹੈ।
ਜੀ ਜੀ,
ਤਾਂ ਬੱਚੀ ਇੱਕ ਇਹ ਆਪਦਾ ਨੈਕ ਵਾਲਾ ਜਿਹੜਾ ਕਰੈਕਟਰ ਹੈ ਉਹ ਬਹੁਤ ਮਤਲਬ ਬੱਚਿਆਂ 'ਚ, ਇੱਕ ਰਿੰਕੂ ਰਾਣਾ ਜੀ ਵੀ ਬਛੇਰੀ ਲੈ ਕੇ ਆਏ ਨੇ ਪੰਜਾਬ 'ਚ ਗੁਜਰਾਤ ਤੋਂ ਖਰੀਦ ਕੇ, ਉਹ ਵੀ ਉਹਦੇ 'ਚ ਵੀ ਨੈਕ ਬੜੀ ਪ੍ਰੋਮੀਨੈਂਟ ਹੈ।
ਠੀਕ ਹੈ ਬਾਈ ਜੀ। ਜੀ ਹਾਂਜੀ, ਠੀਕ ਹੈ ਬਾਈ ਜੀ। ਤੇ ਬਾਕੀ ਹੋਰ ਜਿਵੇਂ ਇੱਕ ਅਸੀਂ ਇਹ ਲਾਲ ਵਿਰਾਟ ਦਾ ਆ ਗਿਆ ਬੱਚਾ ਹਨਾ ਜੀ?
ਇਹ ਲਾਲ ਵਰਾੜ ਦਾ ਬੱਚਾ ਹੈ ਜੀ, ਇਹ ਵੀ ਹੁਣ ਟੂ ਟੀਥ ਹੋਇਆ, ਦੋ ਦੰਦ ਹੋਇਆ, ਹਲੇ ਘੋੜੀਆਂ ਤੇ ਨਹੀਂ ਛੱਡਿਆ, ਹੁਣ ਓਪਨ ਕਰ ਦਿਆਂਗੇ, ਹੁਣ ਛੱਡ ਦਿਆ ਕਰਾਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਹਾਂ ਹਾਂਜੀ, ਇਹ ਕਰਮਦੇਵ ਦੇ ਭਰਾ ਦਾ ਬੱਚਾ ਜੀ।
ਇਹ ਵੀ ਆਪਣੇ ਕਰਮਦੇਵ ਦੀ ਕਾਪੀ ਹੈ ਵੀਰੇ ਬਿਲਕੁਲ ਹਨਾ,
ਫਿਰ ਲਾਈਨ ਕਿਤੇ ਤਾਂ ਰਿਫਲੈਕਸ਼ਨ ਦਿੰਦੀ ਹੈ ਆਪਦਾ, ਮਤਲਬ ਬਲੱਡ ਹੈ ਜਿਹੜਾ।
ਭਰਾ ਦਾ ਬੱਚਾ। ਹਾਂਜੀ ਹਾਂਜੀ, ਬਿਲਕੁਲ ਬਾਈ ਬਿਲਕੁਲ ਜੀ
ਪੰਜ ਕਲਿਆਣ ਹੈ ਜੀ। ਤੇ ਇਹਦੀ ਮਦਰ ਬਹੁਤ ਫਾਈਨ ਘੋੜੀ ਸੀ, ਕਾਲੇ ਕਲਰ ਦੀ ਮਾਂ ਹੈ ਇਹਦੀ, ਬਲੈਕ ਕਲਰ ਦੀ, ਵਨਰਾਜ ਦੀ ਬੱਚੀ ਹੈ।
ਜੀ।
ਉਹ ਸਾਡੇ ਗਵਾਂਢ 'ਚ ਹੀ ਪਿੰਡ ਹੈ ਮੀਆਂਪੁਰ ਚੰਗਰ, ਉੱਥੇ ਮੈਂ ਦੇਤੀ ਸੀਗੀ।
ਜੀ ਜੀ, ਠੀਕ ਹੈ ਜੀ।
ਤੇ ਉਸ ਘੋੜੀ ਦੇ ਪਿੱਛੇ ਹੁਣ ਕਰਮਦੇਵ ਦੀ ਕਾਲੀ ਬੱਚੀ ਹੈ। ਕਰਮਦੇਵ ਦੇ ਕਾਫੀ ਬੱਚੇ ਬਲੈਕ ਵੀ ਆਏ ਨੇ, ਤੇ ਉਹ ਬੱਚੀ ਵੀ ਆਉਣ ਵਾਲੇ ਟਾਈਮ 'ਚ ਸ਼ੋਜ਼ ਦੇ ਵਿੱਚ ਵੀ ਤੁਹਾਨੂੰ ਦਿਖੂਗੀ, ਤੇ ਅਦਰਵਾਈਜ਼ ਵੀ ਇੰਨੀ ਵੱਡੀ ਤੇ ਸੋਹਣੀ ਬਸ਼ੇਰੀ ਘੋੜੀ ਬਣੂਗੀ ਵੀ ਮਾਈਲਸਟੋਨ ਸੈੱਟ ਕਰੂਗੀ ਉਹ।
ਅੱਛਾ ਜੀ ਜੀ ਜੀ, ਬਿਲਕੁਲ ਬਾਈ ਜੀ।
ਬਹੁਤ ਚੰਗੀ। ਹਾਂਜੀ, ਇਹ ਛਿਆਸਠ ਸਤੱਤਰ ਦੇ ਕਰੀਬ ਹੋ ਗਿਆ ਜੀ ਹਲੇ, ਤੇ ਹਲੇ ਦੋ ਦੰਦ ਹੈ ਹਲੇ।
ਹੋਰ ਬਾਈ ਆਪਾਂ ਹਾਂਜੀ ਜੀ
ਅੱਛਾ, ਇੱਕ ਮੈਂ ਦਰੋਣਾ ਦੀ ਲਾਈਨ 'ਚ ਇਹਨਾਂ 'ਚ ਇੱਕ ਚੀਜ਼ ਅਬਜ਼ਰਵ ਕੀਤੀ ਹੈ ਵੀ ਆਮ ਜਨਰਲ ਘੋੜੇ ਜਿਹੜੇ ਨੇ ਟੂ ਟੀਥ ਤੋਂ ਬਾਅਦ ਘੱਟ ਵੱਧਦੇ ਨੇ, ਦੋ ਇੰਚ ਵੱਧਦੇ ਹੋਣਗੇ, ਡੇਢ ਇੰਚ ਵੱਧਦੇ, ਠੀਕ ਹੈ ਜੀ।
ਹਾਂਜੀ ਹਾਂਜੀ, ਡੇਢ ਦੋ ਇੰਚ। ਹਾਂਜੀ
ਇਹ ਜਿਹੜਾ ਬਲੱਡ ਹੈ ਇਹ ਚਾਰ ਚਾਰ ਇੰਚ ਗਰੋ ਕਰਦਾ।
ਜੀ।
ਇਹਦਾ ਫਾਦਰ ਜਦੋਂ ਦੋ ਦੰਦ ਸੀਗਾ ਤਾਂ ਉਹ ਸਾਢੇ ਇਕਾਹਠ ਇੰਚ ਬਾਹਠ ਤੋਂ ਦਬਦਾ ਸੀ।
ਦਰੋਣਾ ਜੀ, ਉਹ ਲਾਲ ਵਿਰਾਟ, ਠੀਕ ਹੈ ਜੀ, ਪੋਤਾ ਆ ਗਿਆ ਜੀ।
ਨਾ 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 ਲਾਲ ਵਿਰਾਟ, ਦਰੋਣੇ ਦਾ ਇਹ ਪੋਤਾ ਹੈ, ਤਾਂ ਉਹ ਅੱਜ ਛਿਆਸਠ ਹੈ।
ਹਾਂ ਜੀ।
ਤਾਂ ਉਹਨੇ ਅਨਐਕਸਪੈਕਟਡਲੀ, ਮਤਲਬ ਇਦਾਂ ਅਸੀਂ ਕਈ ਹੋਰ ਸਪੈਸੀਮਨ ਦੇਖੇ ਨੇ ਜਿਨ੍ਹਾਂ ਦਾ ਮਤਲਬ ਬਹੁਤ ਸੋਹਣੀ ਗਰੋਥ ਹੈ ਤੇ ਪੂਰਾ ਸੋਹਣਾ, ਮਤਲਬ ਅਨਐਕਸਪੈਕਟਡਲੀ ਵੱਧਦੇ ਨੇ ਇਹ।
ਹੂੰ ਜੀ ਬਾਈ, ਬਿਲਕੁਲ ਬਾਈ। ਜਿਵੇਂ ਪਹਿਲਾਂ ਦੱਸਿਆ ਬਾਈ, ਮੌਸਮ ਚੰਗਾ ਸੀ ਪਰ ਸੌਦੇ ਚੰਗੇ ਹੋਏ, ਗਰਮੀ ਹੋ ਗਈ ਹਨਾ।
ਹਾਂਜੀ, ਹਾਂ ਹਾਂ ਹਾਂ
ਆਪਣੇ ਕਿੰਨੇ ਕਿੰਨੇ ਐਨੀਮਲ ਆਏ ਵੀ, ਕਿੰਨਿਆਂ ਦਾ ਇਸ ਵਾਰ ਹੋਈ?
ਹਲੇ ਗਿਆਰਾਂ ਕੁ ਐਨੀਮਲਸ ਸੇਲ ਹੋਏ ਨੇ ਜੀ। ਇੱਕ ਬੱਚੀ ਆਪਾਂ ਲੈ ਲਈ, ਪੰਕਜ ਗੁਲਾਟੀ ਜੀ ਤੋਂ ਲਈ ਹੈ, ਬਹੁਤ ਸੋਹਣੀ ਵਛੇਰੀ, ਮੱਥੇ ਫੁੱਲ ਦੀ ਕਾਲੀ ਹੈ, ਉਹਦੀ ਮਾਂ ਅਵਤਾਰ ਦੀ ਬੱਚੀ ਹੈ, ਮਦਰ ਵੀ ਪੈਂਹਠ ਹੈ, ਫਾਦਰ ਉਹਦਾ ਸ਼ੌਰਿਆ ਪ੍ਰਤਾਪ ਹੈ, ਪਰਮਹੰਸ ਦਾ ਬੇਟਾ, ਉਹ ਵੀ ਚੁਰਾਸੀ ਹੋਊਗਾ ਜੀ।
ਠੀਕ ਹੈ ਬਾਈ। ਅੱਛਾ ਜੀ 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 ਜੀ
ਤੇ ਬੱਚੀ ਆਉਣ ਵਾਲੇ ਟਾਈਮ 'ਚ ਛਿਆਸਠ ਇੰਚ ਇੰਚਸ ਤੋਂ ਘੱਟ ਨਹੀਂ ਰਹਿੰਦੀ।
ਜੀ
ਤੇ ਇੱਕ ਆਹ ਬੱਚਾ ਬੜਾ ਲੋਕਾਂ ਨੇ ਐਡਮਾਇਰ ਕੀਤਾ, ਸ਼ਾਹਬਾਜ਼ ਦਾ ਬੱਚਾ, ਦੋ ਕੁ ਸਾਲ ਦਾ ਹੋਇਆ ਹੋਣਾ, ਚੌਵੀ ਨਹੀਂ ਪੱਚੀ ਮਹੀਨਿਆਂ ਦਾ ਹੋਊਗਾ, ਮਿਲਕ ਟੀਥ 'ਚ ਹੈ।
ਹਾਂਜੀ ਜੀ ਹਾਂਜੀ,
ਤੇ ਔਰ ਇਹਨੂੰ ਕਵਰਿੰਗ ਵੀ ਇੱਕ ਘੋੜੀ ਤੇ ਉਰੇ ਔਨ ਰਿਕੁਐਸਟ ਛੱਡਣਾ ਪਿਆ ਸਾਨੂੰ, ਸਾਡੇ ਦੋਸਤ ਨੇ ਬਹੁਤ।
ਛੱਡਿਆ ਜੀ। ਅੱਛਾ ਜੀ। ਇਹਦੀ ਡੈਮ ਡਿਟੇਲ ਕੀ ਹੈ ਵੀਰੇ?
ਇਹਦੀ ਡੈਮ ਛਿਆਸਠ ਇੰਚਸ ਦੀ ਇੱਕ ਬਹੁਤ ਭਾਰੀ ਤੇ ਸੋਹਣੀ ਘੋੜੀ ਹੈ।
ਹਾਂਜੀ,
ਕਾਂਟੇ ਦੀ ਮਾਂ ਕਵੇਰੀ, ਠੀਕ ਹੈ ਜੀ, ਉਸ ਕਵੇਰੀ ਦੀ ਅੱਗੇ ਗੌਰੀ ਹੈ ਬੱਚੀ, ਪੀਰ ਕਾਮੜੀ ਹੁੰਦੀ ਸੀ ਬੈਨੀਵਾਲ ਸਾਹਿਬ ਉਹਨਾਂ ਕੋ, ਸ਼ੋਅ ਵੀ ਜਿੱਤਦੀ ਰਹੀ ਹੈ।
ਜੀ। ਜੀ। ਹਾਂਜੀ। ਜੀ।
ਤੇ ਗੌਰੀ ਦੀ ਅੱਗੇ ਇਹਦੀ ਜਿਹੜੀ ਮਾਂ ਹੈ ਉਹ ਰਿਮਝਿਮ, ਉਹ ਇਹਦੀ ਮਾਂ ਹੈ, ਗੌਰੀ ਦੀ ਬੱਚੀ ਹੈ ਉਹ।
ਜੀ। ਜੀ। ਠੀਕ ਹੈ ਜੀ।
ਤੇ ਉਹ ਜਿਹੜਾ ਮੋਤੀ ਘੋੜਾ ਸੀਗਾ ਸ਼ਾਨਦਾਰ ਦਾ ਉਹਨਾਂ ਕੋਲੇ, ਹੁਣ ਰਿਲਾਇੰਸ ਵੰਤਾਰਾ ਚਲੇ ਗਿਆ, ਉਸ ਮੋਤੀ ਦੀ ਧੀ ਹੈ।
ਹਾਂਜੀ। ਜੀ।
ਮੋਤੀ ਵੀ ਪੈਂਹਠ ਇੰਚ ਦਾ ਘੋੜਾ ਸੀਗਾ ਤੇ ਡੈਮ ਸਾਈਡ ਇਹਦੀ ਬਹੁਤ ਸਟਰੋਂਗ ਆ।
ਹੂੰ।
ਮੈਨੂੰ ਉਮੀਦ ਹੈ ਵੀ ਇਹ ਬਰੀਡਿੰਗ ਦੇ ਵਿੱਚ ਸ਼ਾਇਦ ਆਪਦੇ ਪਿਓ ਤੋਂ ਵੀ ਵੱਧ ਕੇ ਔਰ ਸਾਈਜ਼ 'ਚ ਵੀ ਆਪਦੇ ਫਾਦਰ ਤੋਂ ਵੱਡਾ ਬਣ ਜਾਊਗਾ, ਕਿਉਂਕਿ ਹੁਣੇ ਇਹ ਸਾਢੇ ਚੌਂਹਠ ਪੈਂਹਠ ਦੇ ਘਰਾਂ 'ਚ ਹੁਣ ਹੈਗਾ ਇਸ ਵੇਲੇ।
ਠੀਕ ਹੈ ਬਾਈ ਜੀ। ਹੂੰ। ਹੂੰ, ਪੁੱਠਾ ਪੱਠਾ ਬਹੁਤ ਚੰਗਾ ਬਣਾ ਰਿਹਾ ਬਾਈ।
ਬਹੁਤ ਹੈਵੀ, ਹਾਂਜੀ, ਤੇ ਬੋਨ ਦਾ, ਚੈਸਟ ਦਾ ਖੁੱਲਾ ਡੁੱਲਾ ਬਹੁਤ ਹੈ।
ਹੂੰ, ਬਿਲਕੁਲ ਬਾਈ। ਤੇ ਇੱਕ ਮੈਂ ਇਹ ਗੱਲ ਪੁੱਛਣੀ ਚਾਹੂੰਗਾ ਬਾਈ, ਜਿਵੇਂ ਜਦੋਂ ਸ਼ੁਰੂਆਤ ਹੋਈ ਇਸ ਮੇਲੇ ਦੀ ਹਨਾ, ਤੇ ਪੋਸਟਾਂ ਪਈਆਂ, ਚੰਗੇ ਘੋੜੇ ਜਾਨਵਰ ਵਿਕੇ ਬਹੁਤ ਵਧੀਆ, ਤੇ ਕਈ ਦੋਸਤ ਇਹ ਕਹਿੰਦੇ ਸੀ ਵੀ ਯਾਰ ਸਾਡਾ ਲੈਣ ਦਾ ਮਨ ਨਹੀਂ ਸੀ ਜਾਨਵਰ, ਪਰ ਫਿਰ ਵੀ ਜਦੋਂ ਅਸੀਂ ਮਾਹੌਲ ਦੇਖਿਆ ਵੀ ਅਸੀਂ ਮੱਲੋ ਮੱਲੀ ਜਾਨਵਰ ਖਰੀਦੇ ਨੇ ਹਨਾ।
ਹਾਂਜੀ ਹਾਂਜੀ, ਹਾਂਜੀ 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 ਹਾਂਜੀ। ਉਠਾ
ਜਿਹੜੀ ਪੋਸਟ ਪੈਂਦੀ ਆ, ਇਹਦਾ ਕਿੰਨਾ ਕੁ ਬੈਨੀਫਿਟ ਲੱਗਦਾ ਤੇ ਕਿੰਨਾ ਕੁ ਨੁਕਸਾਨ ਲੱਗਦਾ? ਕਿਉਂਕਿ ਇੱਕ ਹੁਣ ਵੀ ਨਿਊਜ਼ ਚੱਲ ਰਹੀ ਹੈ ਵੀ ਸ਼ਾਇਦ ਪੰਜ ਪਰਸੈਂਟ ਆ ਜਿਹੜੀ ਰਾਜਸਥਾਨ ਸਰਕਾਰ ਲਾ ਦੇ, ਵੀ ਘੋੜਿਆਂ ਵਾਲੇ ਕਹੀ ਜਾਂਦੇ ਨੇ ਕਰੋੜਾਂ ਦੇ ਨੇ, ਵੀ ਉਹ ਚੀਜ਼ ਨੂੰ ਹਾਈਲਾਈਟ ਕਰੀ ਜਾਂਦੇ ਨੇ ਜੀ।
ਦੇਖੋ, ਉਹ ਠੀਕ ਹੈ, ਬਟ ਕਰੋੜਾਂ ਦੇ ਹੈਗੇ ਨੇ, ਪਰ ਸਾਰੇ ਤਾਂ ਨਹੀਂ ਹੁੰਦੇ। ਉਹ ਤਾਂ ਸਾਰੇ ਮੇਲੇ 'ਚ ਕੋਈ ਦੋ ਜਾਨਵਰ ਹੋਣਗੇ ਉਸ ਲੈਵਲ ਵਾਲੇ, ਪਰ ਉਹ ਡੀਲ ਵੀ ਹੁੰਦੀ ਹੈ ਜਾਂ ਨਹੀਂ ਉਹ ਵੀ ਹਲੇ ਡਿਪੈਂਡ ਕਰਦਾ।
ਹੂੰ
ਜੇ ਡੀਲ ਹੋਊਗੀ ਤਾਂ ਜਿੱਥੇ ਅਗਲੇ ਨੇ ਇੰਨੇ ਕਰੋੜ ਲੈਣੇ ਨੇ, ਜੀਐਸਟੀ ਵੀ ਦੇ ਦੂਗਾ, ਕੋਈ ਫਰਕ ਨਹੀਂ ਪੈਂਦਾ।
ਜੀ। ਠੀਕ ਹੈ ਬਾਈ ਜੀ।
ਠੀਕ ਹੈ ਨਾ ਜੀ?
ਤੇ ਬਾਈ ਜਿਵੇਂ ਪੁਸ਼ਕਰ ਮੇਲਾ ਮਤਲਬ ਵੀ ਮੱਕਾ ਮੰਨਿਆ ਜਾਂਦਾ ਘੋੜੇ ਵਾਲਿਆਂ ਦਾ ਹਨਾ, ਤੇ ਆਪਣੇ ਮੁਕਤਸਰ ਬਹੁਤ ਚੰਗਾ ਮੇਲਾ ਲੱਗਦਾ।
ਹਾਂਜੀ ਹਾਂਜੀ
ਤੁਸੀਂ ਸਿਰਫ ਪੁਸ਼ਕਰੇ ਲਾਉਂਦੇ, ਮੁਕਤਸਰ ਨਹੀਂ ਕਦੇ ਲਾਇਆ।
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਬਈ ਆਪਾਂ ਆਪਣੇ ਪੰਜਾਬ ਦੀਆਂ ਮੰਡੀਆਂ ਨੂੰ ਬੜਾਵਾ ਦਈਏ, ਉੱਥੇ ਵੀ ਆਪਾਂ ਨੂੰ ਜਾਨਵਰ ਲਾਉਣੇ ਚਾਹੀਦੇ ਆ?
ਅਸੀਂ ਕੱਲ ਵੀ ਇਹ ਗੱਲ ਡਿਸਕਸ ਕਰ ਰਹੇ ਸੀ ਵੀ ਇੱਕ ਤਾਂ ਉਹ ਮੇਲੇ ਦਾ ਟਾਈਮ ਜਿਹੜਾ ਹੈ ਚੇਂਜ ਕਰਨਾ ਚਾਹੀਦਾ, ਉਹਨੂੰ ਮਾਘੀ ਛੱਡ ਕੇ ਬਸੰਤ ਦਾ ਮੇਲਾ ਕਰ ਲਓ, ਕਿਉਂਕਿ ਉਦੋਂ ਠੰਡ ਇੰਨੀ ਹੁੰਦੀ ਹੈ, ਜਿਹੜੇ ਅਦਰ ਸਟੇਟਸ ਵਾਲੇ ਬਾਇਰ ਨੇ ਜਾਂ ਹਾਰਸ ਲਵਰ ਨੇ ਉਹ ਆਉਂਦੇ ਨਹੀਂ, ਫੌਗ ਤੋਂ ਡਰਦੇ ਆ, ਐਕਸੀਡੈਂਟ ਹੁੰਦੇ ਨੇ, ਮੇਲੇ ਦੀ ਜਗ੍ਹਾ ਬਹੁਤ ਭੀੜੀ ਹੈ, ਠੀਕ ਹੈ, ਐਂਟਰੀ ਚੰਗੀ ਨਹੀਂ ਹੈ, ਮਤਲਬ ਲੋਕ ਤੰਗ ਹੁੰਦੇ ਨੇ।
ਜੀ। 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 ਹੂੰ। ਜੀ। ਹੂੰ। ਜੀ।
ਠੀਕ ਹੈ, ਚਲੋ ਇਹ ਸਾਰੀਆਂ ਚੀਜ਼ਾਂ ਚੱਲ ਜਾਣਗੀਆਂ।
ਹੂੰ। ਹੂੰ।
ਦੋ ਚੀਜ਼ਾਂ ਮੇਨ ਨੇ, ਇੱਕ ਤਾਂ ਇਹ ਮੇਲਾ ਜਿਹੜਾ ਸੈਂਟਰ ਆਫ ਇੰਡੀਆ ਪੈਂਦਾ, ਗੁਜਰਾਤ ਵਾਲੇ ਨੂੰ ਵੀ ਨੇੜੇ, ਪੰਜਾਬ ਵਾਲੇ ਨੂੰ ਵੀ ਉਨੀ ਡਿਸਟੈਂਸ ਹੈ, ਸਾਰੇ ਆ ਜਾਂਦੇ ਨੇ।
ਜੀ।
ਇੱਕ ਇਹ ਮੇਲਾ ਲੰਬਾ ਟਾਈਮ ਚੱਲਦਾ, ਬਾਰਾਂ ਚੌਦਾਂ ਦਿਨ ਦਾ ਮੇਲਾ, ਦਸ ਬਾਰਾਂ ਦਿਨਾਂ ਦਾ।
ਹਾਂਜੀ। ਜੀ।
ਜੇ ਕੋਈ ਬੰਦਾ ਪਹਿਲੇ ਦਸ ਦਿਨ ਅੱਠ ਦਿਨ ਨਹੀਂ ਟਾਈਮ ਹੈਗਾ, ਬਿਜ਼ੀ ਹੈ, ਤਾਂ ਉਹ ਐਂਡ 'ਚ ਆ ਜਾਂਦਾ।
ਬਿਜ਼ੀ ਹੁੰਦਾ ਕਿਤੇ ਜੀ। ਹਾਂਜੀ। ਹੂੰ।
ਜੇ ਐਂਡ 'ਚ ਬਿਜ਼ੀ ਹੈ ਤਾਂ ਉਹ ਵਿੱਚ ਆ ਜਾਊਗਾ, ਮਿਡ 'ਚ ਆ ਜਾਊਗਾ। ਇਹ ਬੈਨੀਫਿਟ ਹੈ, ਮੌਸਮ ਦਾ ਬੈਨੀਫਿਟ ਹੈ।
ਠੀਕ ਹੈ ਬਾਈ ਜੀ। ਜੀ।
ਤੇ ਤੀਜਾ ਇਹ ਹੈ ਵੀ ਜਿਹੜਾ ਟਾਈਮ ਡਿਊਰੇਸ਼ਨ ਵਾਲਾ ਹੋ ਗਿਆ।
ਜੀ।
ਮੈਂ ਤੁਹਾਡੇ ਇਹ ਦੇਖੋ, ਇਹ ਸਾਰੀ ਪੰਜਾਬ ਨੇ, ਆਲ ਓਵਰ ਰਾਜਸਥਾਨ ਸਭ ਨੇ ਵੀਡੀਓ ਦੇਖਣੀ ਹੈ।
ਦੇਖਣੀ, ਹਾਂਜੀ।
ਮੈਂ ਕਹਿੰਦਾ ਵੀ ਸਾਰੇ ਪੰਜਾਬੀ ਜਿੰਨੇ ਬਰੀਡਰ ਨੇ, ਤੁਸੀਂ ਇਕੱਠੇ ਹੋ ਕੇ ਇਹ ਡਿਸਾਈਡ ਕਰੋ ਤੇ ਇਸੇ ਮੇਲੇ ਨੂੰ ਆਪਾਂ ਪੰਦਰਾਂ ਕੁ ਫਰਵਰੀ ਦੇ ਡੇਟ 'ਚ ਲੈ ਜਾਓ, ਬਸੰਤ ਤੇ ਕਰ ਲਓ, ਤੁਸੀਂ ਦੇਖਿਓ ਮੇਲਾ ਕਿੰਨਾ ਭਰਨ ਲੱਗ ਜੂਗਾ।
ਹੂੰ। ਜੀ। ਹਾਂਜੀ। ਹੂੰ।
Because ਠੰਡ ਇੰਨੀ ਜ਼ਿਆਦਾ ਹੁੰਦੀ ਹੈ ਵੀ ਬਜ਼ੁਰਗਾਂ ਨੂੰ ਵੀ ਪ੍ਰੋਬਲਮ ਜ਼ਿਆਦਾ, ਕੋਈ ਜਿਹੜੇ ਆਪਾਂ ਲੋਕ ਆਪਾਂ ਪੰਜਾਬੀ ਯੂਜ਼ ਟੂ ਹੈ, ਜਿਹੜੀ ਅਦਰ ਸਟੇਟਸ ਵਾਲੇ ਨੇ ਉਹਨਾਂ ਨੂੰ ਇੰਨੀ ਠੰਡ ਟੋਲਰੇਬਲ ਨਹੀਂ ਹੁੰਦੀ।
ਜੀ। ਹਾਂਜੀ। ਜੀ।
ਤੇ ਜੇ ਆਪਾਂ ਇਹ ਚੇਂਜ ਕਰ ਲਈਏ ਤਾਂ ਮੁਕਤਸਰ ਮੇਲਾ ਵੀ ਇਹਦੇ ਬਰਾਬਰ ਪਹੁੰਚ ਸਕਦਾ।
ਬਿਲਕੁਲ ਜੀ।
ਹਾਂਜੀ
ਤੇ ਇੱਕ ਕਿਤੇ ਨਾ ਕਿਤੇ ਬਾਈ ਤੁਹਾਨੂੰ ਇਹ ਫਰਕ ਜ਼ਰੂਰ ਲੱਗਦਾ, ਕਿਉਂਕਿ ਆਪਣੇ ਉੱਥੇ ਚਾਰ ਪਰਸੈਂਟ ਲੱਗਦਾ ਵੀ
ਹਾਂਜੀ। ਹਾਂ, ਉਹ ਇੱਕ ਵੱਡਾ ਪੁਆਇੰਟ ਹੈ। ਦੇਖੋ, ਹੁਣ ਉਰੇ ਵੀ ਤਾਂ ਇਹ ਸਾਰਾ ਕੁਝ ਕਰ ਰਹੇ ਨੇ, ਪਰ ਕੋਈ ਪਰ ਪਰਚੀ ਸਿਸਟਮ ਨਹੀਂ ਹੈਗਾ।
ਹਾਂਜੀ। ਕਰ ਰਹੇ ਨੇ। ਹੂੰ
ਤੁਸੀਂ ਰੱਖਣੀ ਹੈ ਪਰਚੀ ਰੱਖ ਲਓ, ਕੋਈ ਇੱਕ ਦੋ ਪਰਸੈਂਟ ਲਈ ਚੱਲੋ, ਹਾਂ, ਉਹ ਚੱਲੀ ਜਾਂਦਾ।
ਰੱਖ ਲਓ, ਹੂੰ
ਬਟ ਇਹ ਤੇ ਵੀ ਸੋਚ ਵਿਚਾਰ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ।
ਕਰਨਾ ਚਾਹੀਦਾ। ਇਹ ਇਹ ਕਰਨਾ ਤਾਂ ਵੀਰੇ ਘੋੜੇ ਵਾਲਿਆਂ ਨੂੰ ਹੀ ਪੈਣਾ ਜੀ, ਕਿਉਂਕਿ ਘੋੜਿਆਂ ਨੇ ਜਦੋਂ ਆਪ
ਬਿਲਕੁਲ ਬਿਲਕੁਲ। ਨਹੀਂ, ਉਹਦੇ 'ਚ ਸਰਕਾਰ ਦਾ ਵੀ ਰੋਲ ਹੈ ਨਾ। ਸਰਕਾਰ ਮੰਡੀਆਂ ਨੂੰ ਆਕਸ਼ਨ ਤੇ ਦੇ ਦਿੰਦੀ ਹੈ।
ਜੀ।
ਜਦੋਂ ਆਕਸ਼ਨ ਤੇ ਦੇਤੀ, ਫਿਰ ਠੇਕੇਦਾਰ ਨੂੰ ਵੀ ਇਹ ਹੁੰਦਾ ਵੀ ਅਸੀਂ ਪੈਸੇ ਕਮਾਈਏ।
ਹਾਂਜੀ।
ਜਾਂ ਤਾਂ ਉਹਦੀ ਥੋੜੀ ਆਕਸ਼ਨ ਘਟਾ ਦੇਣ, ਜਿਹੜੀ ਬੇਸਿਕ ਆਕਸ਼ਨ ਪ੍ਰਾਈਸ ਹੈ ਉਹਨੂੰ ਘਟਾ ਦੇਣ।
ਜੀ। ਜੀ।
ਬਾਕੀ ਉਹਨਾਂ ਨੂੰ ਇਕੱਠੇ ਤਾਂ ਸਟੋਰੀਆਂ ਚੋਂ ਹੋਰ ਬਿਜ਼ਨਸ ਬਹੁਤ ਮਿਲ ਜਾਂਦਾ ਨਾਲ।
ਠੀਕ ਹੈ ਬਾਈ ਜੀ।
ਤੇ ਜੇ ਉਹਦੀ ਪਰਸੈਂਟੇਜ ਥੋੜੀ ਘਟਾ ਲੈਣ, ਲੱਖ ਦੇ ਪਿੱਛੇ ਦੋ ਹਜ਼ਾਰ ਦੇਣਾ ਕਿਸੇ ਨੂੰ ਨਹੀਂ ਚੁੱਭਦਾ, ਚਾਰ ਪਰਸੈਂਟ ਥੋੜਾ ਜਿਹਾ ਜ਼ਿਆਦਾ।
ਹਾਂ, ਕਿਸੇ ਨੂੰ ਚੁੱਭਦਾ। ਹਾਂ, ਸੌਦੇ ਆਪਣੇ ਵੀ ਬਾਈ ਮਾਘੀ ਤੇ ਹੁੰਦੇ ਆ, ਪਰ ਗੁਪਤ ਹੋ ਜਾਂਦੇ ਫਿਰ ਉਹ ਗੱਲ ਕਰਕੇ।
ਫਿਰ ਫਿਰ ਆਬਵੀਅਸਲੀ ਅਗਲਾ ਉਹ ਦੋ ਚਾਰ ਹਜ਼ਾਰ ਜਿਹੜਾ ਜੇ ਘੱਟ ਦੇਣ। ਦੇਖੋ, ਇਨਕਮ ਟੈਕਸ ਵਾਲੀ ਗੱਲ ਆ ਗਈ, ਟੈਕਸ ਦਾ ਸਲੈਬ ਇੰਡੀਆ 'ਚ ਇੰਨੀ ਹਾਈ ਹੈ ਵੀ ਤੀਜਾ ਪਰਸ ਤੀਜਾ ਹਿੱਸਾ ਕਮਾਈ ਦਾ ਸਰਕਾਰ ਮੰਗਦੀ ਹੈ, ਤੇਤੀ ਪਰਸੈਂਟ, ਰਾਈਟ?
ਹਾਂ ਜੀ ਹਾਂ। ਜੀ। ਹੂੰ
ਤੇ ਕਿਸੇ ਦੇ ਵੀ ਦੇ ਜਾਂ ਉਸ ਤੇਤੀ ਪਰਸੈਂਟ ਦੇ ਬਦਲੇ ਸਹੂਲਤ ਮਿਲੇ, ਸਹੂਲਤ ਤਾਂ ਕੁਝ ਨਹੀਂ ਹੈ।
ਹੂੰ ਘੋੜਿਆਂ ਨੂੰ ਤਾਂ ਕੋਈ ਵੀ ਸਹੂਲਤ ਨਹੀਂ ਵੀਰੇ, ਜੇ ਆਪਾਂ ਗੱਲ ਕਰੀਏ।
ਮੈਂ ਇਨਕਮ ਟੈਕਸ 'ਚ ਵੀ ਗੱਲ ਕਰਦਾ, ਬੰਦਿਆਂ ਨੂੰ ਵੀ ਕੀ ਸਹੂਲਤ ਹੈ? ਨਾ ਸਾਨੂੰ ਲਾਈਟ ਫ੍ਰੀ ਹੈ, ਨਾ ਸਾਨੂੰ ਕੋਈ ਹੋਰ ਚੀਜ਼ ਫ੍ਰੀ ਹੈ, ਠੀਕ ਹੈ।
ਹਾਂਜੀ ਹਾਂਜੀ। ਜੀ।
ਬਾਕੀ ਮਤਲਬ ਜਿਹੜਾ ਬੰਦਾ ਇਨਕਮ ਟੈਕਸ ਪੇਈ ਹੈ, ਜਾਂ ਤਾਂ ਉਹਦਾ ਤੁਸੀਂ ਮੈਡੀਕਲੀ ਫ੍ਰੀ ਕਰ ਦਿਓ ਘੱਟੋ ਘੱਟ, ਜੇ ਕੋਈ ਉਹਦੇ ਫੈਮਿਲੀ 'ਚ ਪ੍ਰੋਬਲਮ ਆਉਂਦੀ ਹੈ।
ਜੀ।
ਉਸੇ ਤਰ੍ਹਾਂ ਘੋੜਿਆਂ ਦਾ, ਜੇ ਤੁਸੀਂ ਉਹ ਟੈਕਸ ਲੈ ਰਹੇ ਹੋ ਤਾਂ ਕੋਈ ਸਹੂਲਤ ਦੇ ਦਿਓ।
ਹਾਂਜੀ। ਜੀ। ਹੂੰ ਹੂੰ
ਜਾਂ ਤਾਂ ਮੰਡੀ ਹੁਣ ਜਿਵੇਂ ਮੁਕਤਸਰ ਅਸੀਂ ਕੱਲ੍ਹ ਡਿਸਕਸ ਕਰਦੇ ਸੀ, ਇੱਕ ਹੋਰ ਬੇਸਿਕ ਬਹੁਤ ਵੱਡੀ ਪ੍ਰੋਬਲਮ ਹੈ।
ਜੀ।
ਕੋਈ ਬੰਦਾ ਵੀਹ ਸਾਲ ਪਹਿਲਾਂ ਮੇਲਾ ਲਾਉਂਦਾ ਸੀ, ਜਗ੍ਹਾ ਅੱਜ ਵੀ ਉਹ ਓਡਾ ਵੱਡਾ ਹੀ ਪਲਾਟ ਰੋਕ ਕੇ ਬੈਠਾ, ਜਾਨਵਰ ਇੱਕ ਵੀ ਨਾ ਹੋਵੇ।
ਹੂੰ ਭਾਵੇਂ ਜਾਨਵਰ ਇੱਕ ਬੰਨਿਆ ਹੋਵੇ। ਹਾਂ ਜੀ।
ਇਹ ਵੀ ਬਹੁਤ ਵੱਡੀ ਪ੍ਰੋਬਲਮ ਹੈ। ਉਹ ਜਦੋਂ ਮੰਡੀ ਵਾਲੇ ਪਰਸੈਂਟੇਜ ਲੈ ਰਹੇ ਹੈ, ਫਿਰ ਉਹਨਾਂ ਦਾ ਫਰਜ਼ ਬਣਦਾ ਵੀ ਜਗ੍ਹਾ ਉਹ ਦੇਣ, ਸਾਰਿਆਂ ਨੂੰ ਅਲਾਟ ਕਰਨ, ਜਿਹਦੇ ਕੋਲ ਜਿੰਨੇ ਜਾਨਵਰ ਨੇ ਉਹਨਾਂ ਪਲਾਟ ਸਾਈਜ਼ ਦੇਣ ਉਹ, ਠੀਕ ਹੈ।
ਹੂੰ ਹੂੰ ਐਨੀਮਲ ਦੇ ਹਿਸਾਬ ਨਾਲ। ਹੂੰ
ਤਾਂ ਇਦਾਂ ਦੀਆਂ ਚੀਜ਼ਾਂ ਨੇ, ਅਮੈਂਡਮੈਂਟਸ ਕਰਨ ਵਾਲੀਆਂ ਨੇ, ਪਰ ਸਾਡੇ ਲੋਕ ਜਿੱਦਣ ਕਰਨਾ ਚਾਹਣਗੇ ਉਦਣ ਇਕੱਠੇ ਹੋਣਾ ਪੈਣਾ, ਇਕੱਠੇ ਹੋ ਜਾਣ ਹੋ ਜਾਣਗੇ।
ਜੀ। ਇਹ ਬਾਈ ਜੀ ਫਿਰ ਕਰੂਗਾ ਕੌਣ ਜੀ? ਇਕੱਠੇ ਹੁੰਦੇ ਨਹੀਂ ਪੰਜਾਬੀ।
ਨਹੀਂ, ਆਪਾਂ ਕਰ ਲਾਂਗੇ। ਜੇ ਹੁਣ ਇਹ ਗੱਲ ਚੱਕੀ ਹੈ, ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਕਈ ਵਾਰ ਨਾ ਕੋਈ ਚੀਜ਼ ਦੀ ਰਿਅਲਾਈਜੇਸ਼ਨ ਲੇਟ ਹੁੰਦੀ ਹੈ।
ਹਾਂਜੀ। ਹੂੰ
ਹੁਣ ਸਾਨੂੰ ਵੀ ਲੱਗਦਾ ਵੀ ਇਹ ਮੇਲਾ ਅੱਗੇ ਜੇ ਕਰ ਲਈਏ ਆਪਾਂ ਤਾਂ ਵੱਧ ਭਰੂਗਾ, ਵੱਧ ਸੇਲ ਹੋਊਗੀ, ਵੱਧ ਲੋਕ ਆਉਣਗੇ।
ਹੂੰ ਜੀ।
ਵੈਲਿਡ ਪੁਆਇੰਟ ਹੈ। ਫਲਾਈਟਸ ਵੀ ਇੰਨੇ ਧੁੰਦ 'ਚ ਕਈ ਵਾਰ ਕੈਂਸਲ ਹੋ ਜਾਂਦੀਆਂ ਨੇ।
ਹੂੰ ਡਿਲੇ। ਹਾਂਜੀ ਹਾਂਜੀ।
ਤਾਂ ਇਸ ਕਰਕੇ ਅੱਗੇ ਅੱਗੇ ਜਿੱਥੇ ਅੱਜ ਜਿੰਨੀ ਕਵਰਿੰਗ ਫੀਸ ਹੋ ਗਈ, ਜਿੰਨਾ ਘੋੜੇ ਦਾ ਪ੍ਰਾਈਸ ਹੋ ਗਿਆ, ਦਸ ਸਾਲ ਪਹਿਲਾਂ ਇਹ ਵੀ ਨਹੀਂ ਸੀ ਸੋਚਿਆ ਕਿਸੇ ਨੇ।
ਹਾਂਜੀ। ਜੀ।
ਹੁਣ ਮੈਂ ਤੁਹਾਨੂੰ ਇੱਕ ਹੋਰ ਮੈਸੇਜ ਵੀ ਦੇਣਾ, ਜਿੰਨੇ ਪੰਜਾਬੀ ਨੇ ਆਪਣੇ ਸ਼ੋਅ ਹੋਣ ਜਾ ਰਿਹਾ, ਚਾਹੇ ਬਾਈ ਸਨੀ ਗਿੱਲ ਕਰਾ ਰਿਹਾ, ਚਾਹੇ ਕੋਈ ਵੀ ਕਰਾਵੇ, ਕੋਈ ਵੀ ਸ਼ੋਅ ਕਰਾਵੇ। ਮੈਂ ਦੇਖੋ ਅਸੀਂ ਵੀ ਸ਼ੋਅ ਕਰਾਉਂਦੇ ਰਹੇ ਹਾਂ, ਅਸੀਂ ਫਰੀਦਕੋਟ ਵੀ ਜਾਂਦੇ ਰਹੇ ਹਾਂ, ਇੰਪਾਇਰ 'ਚ ਵੀ ਗਏ ਹਾਂ।
ਜੀ। ਜੀ।
ਕਾਰਨ ਕੀ ਹੁੰਦਾ ਵੀ ਬੇਸ਼ੱਕ ਤੁਹਾਡਾ ਕਿਸੇ ਨਾਲ ਕੋਈ ਮਨਮਟਾਵ ਵੀ ਹੋਵੇ, ਬਟ ਜੇ ਤੁਸੀਂ ਐਕਚੁਅਲ 'ਚ ਹਾਰਸ ਲਵਰ ਹੋ ਤਾਂ ਤੁਹਾਨੂੰ ਸ਼ੋਜ਼ ਨੂੰ ਭਰਨਾ ਚਾਹੀਦਾ, ਤੁਹਾਡੀ ਹਾਜ਼ਰੀ ਰੱਖਣੀ ਚਾਹੀਦੀ ਹੈ।
ਹਾਂਜੀ। ਜੀ। ਜੀ।
ਜੇ ਤੁਸੀਂ ਐਨੀਮਲ ਨਹੀਂ ਪਾਰਟੀਸਪੇਟ ਕਰਾਉਂਦੇ ਤਾਂ ਘੱਟੋ ਘੱਟ ਖੁਦ ਤੁਸੀਂ ਜਾਓ, ਐਜ਼ ਅ ਵਿਊਅਰ ਜਾਓ।
ਹੂੰ ਜੀ।
ਜਿਹੜਾ ਹੁਣ ਛੇ ਸੱਤ ਪੰਜ ਛੇ ਸੱਤ ਨੂੰ ਸ਼ੋਅ ਹੋਣਾ, ਉਹਦੇ 'ਚ ਉਹਦੇ ਲਈ ਵੀ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਇੱਕ ਸਕਸੈਸ ਬਣਾਈਏ, ਕਿਉਂਕਿ ਅੱਜ ਪੰਜਾਬ ਨੇ ਘੋੜਿਆਂ ਦੇ ਵਿੱਚ ਉਹ ਬਹੁਤ ਚੰਗੀ ਪਲੇਸ ਤੇ ਮੈਂ ਕਹਿ ਸਕਦਾ ਵੀ ਪੰਜਾਬ ਹੈ।
ਜੀ। ਹੂੰ ਜੀ। ਜੀ। ਬਿਲਕੁਲ। ਆਪਾਂ ਇਹ ਕਹਿ ਲਈਏ ਪੁਸ਼ਕਰ ਮੇਲੇ 'ਚ ਪੰਜਾਬ ਪੰਜਾਬ ਹੋਈ ਪਈ ਆ ਵੀਰੇ।
ਯੈਸ,
ਪੰਜਾਬੀਆਂ ਨੇ ਖਰੀਦੇ ਵੀ ਬਹੁਤ ਉੱਚੇ ਆ ਤੇ ਵੇਚੇ ਵੀ ਬਹੁਤ ਉੱਚੇ ਆ। ਇਹ ਮਾਣ ਵਾਲੀ ਗੱਲ ਆ ਆਪਣੇ ਵਾਸਤੇ।
ਬਿਲਕੁਲ ਜੀ। ਪਰ ਇਹ ਇਹ ਮਾਣ ਤਾਂ ਹੀ ਬਣਿਆ ਰਹੂਗਾ ਜੇ ਆਪਾਂ ਆਪਦੇ ਸ਼ੋਜ਼ ਨੂੰ ਸਕਸੈਸਫੁਲ ਰੱਖਾਂਗੇ।
ਹੂੰ।
ਆਪਾਂ ਨਾ ਚਾਹੁੰਦੇ ਹੋਏ ਵੀ ਕਿਤੇ ਕਈ ਵਾਰ ਕਿਸੇ ਪਲੇਟਫਾਰਮ ਤੇ ਇਕੱਠਾ ਹੋਣਾ ਪੈਂਦਾ।
ਜੀ।
ਫੋਰ ਐਗਜ਼ਾਮਪਲ, ਹੁਣ ਰਾਜਨੀਤਿਕ ਪਾਰਟੀਆਂ ਨੇ, ਨਹੀਂ ਬਣਦੀ ਹੁੰਦੀ, ਠੀਕ ਹੈ।
ਹਾਂਜੀ। ਹੂੰ।
ਹੁਣ ਆਮ ਆਦਮੀ ਅੱਡ ਲੜਦੀ ਹੈ, ਕਾਂਗਰਸ ਅੱਡ ਲੜਦੀ ਹੈ, ਬਟ ਜਦੋਂ ਐਮਪੀ ਦੀ ਗੱਲ ਆਈ, ਲੋਕ ਸਭਾ ਦੀ ਗੱਲ ਆਈ, ਤਾਂ ਇੰਡੀਆ ਗਠਬੰਧਨ ਹੋਇਆ, ਠੀਕ ਹੈ।
ਹਾਂਜੀ। ਹੂੰ। ਹੂੰ। ਜੀ। ਜੀ।
ਬੰਦੇ ਤਾਂ ਉਹੀ ਸੀ, ਡਿਫਰੈਂਸਸ ਵੀ ਹੋ ਸਕਦੇ ਨੇ ਓਪੀਨੀਅਨਸ ਦੇ ਵਿੱਚ, ਸੋਚ ਵੀ ਨਹੀਂ ਮਿਲ ਸਕਦੀ।
ਉਹੀ। ਹੂੰ। ਜੀ। ਜੀ।
ਤਾਂ ਸੇਮ ਘੋੜਿਆਂ ਦੇ ਵਿੱਚ ਵੀ ਜੇ ਵੱਡਾ ਬੈਨੀਫਿਟ ਸੋਚਣਾ ਤਾਂ ਆਪਦੇ ਛੋਟੇ-ਛੋਟੇ ਗੱਲਾਂ ਗੁੱਸੇ ਗਿਲੇ ਛੱਡ ਕੇ ਜਿਹੜਾ ਵੀ ਕੋਈ ਭਰਾ ਸ਼ੋਅ ਕਰਾਉਂਦਾ, ਐਨੀਬਡੀ, ਮਤਲਬ ਮੇਰੇ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਹੈ ਵੀ ਚਾਹੇ ਮੇਰਾ ਕੋਈ ਵੈਸੇ ਤਾਂ ਕੋਈ ਦੁਸ਼ਮਣ ਹੈ ਨਹੀਂ, ਪਰ ਜੇ ਕੋਈ ਹੋਵੇ ਵੀ, ਮੈਂ ਉਹਦੇ ਸ਼ੋਅ 'ਚ ਵੀ ਜਾਊਂਗਾ ਜਸਟ ਫॉर ਘੋੜਿਆਂ ਦੇ ਬੈਟਰਨੈਸ ਵਾਸਤੇ।
ਜੀ। ਹੂੰ। ਜੀ। ਬਿਲਕੁਲ ਵੀਰ। ਹੂੰ। ਜੀ। ਜੀ। ਸ਼ੋਅ ਦੇ ਵਿਸ਼ੇ ਤੇ ਆਪਾਂ ਬੈਠ ਕੇ ਇੱਕ ਗੱਲ ਜ਼ਰੂਰ ਕਰਾਂਗੇ, ਕਾਫੀ ਲੋਕਾਂ ਦੇ ਸਵਾਲ ਨੇ।
ਹਾਂ, ਜ਼ਰੂਰ ਜ਼ਰੂਰ। ਨਹੀਂ, ਇਹ ਹੁਣ ਸ਼ੋਅ ਨੇੜੇ ਸੀ, ਆਪਾਂ ਅੱਜ ਗੱਲ ਚੱਲ ਪਈ ਤਾਂ ਮੈਂ ਤੁਹਾਨੂੰ
ਹਾਂ, ਤੇ ਇੱਕ ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਘੋੜਿਆਂ ਨੇ ਬਈ ਤੁਹਾਨੂੰ ਬਹੁਤ ਨਾਮ ਦਿੱਤਾ, ਹਰ ਇੱਕ ਜੋ ਵੀ ਬੰਦਾ ਘੋੜਿਆਂ ਦੇ ਨਾਲ ਜੁੜਿਆ, ਭਾਵੇਂ ਅਸੀਂ ਜੁੜਿਆ, ਬਹੁਤ ਨਾਮ ਦਿੱਤਾ, ਪਰ ਆਪਾਂ ਘੋੜਿਆਂ ਲਈ ਕੀ ਕਰ ਰਹੇ ਹਾਂ ਇਹ ਵੀ ਆਪਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਦੇਖਣਾ ਚਾਹੀਦਾ ਜੀ।
ਬਿਲਕੁਲ ਬਾਈ ਜੀ, ਆਪਾਂ ਜੋ ਕਰ ਸਕਦੇ ਹਾਂ ਸਾਰਾ ਕੁਝ ਹੀ ਕਰ ਰਹੇ ਹਾਂ।
ਹੂੰ ਹੂੰ।
ਅੱਜ ਇੰਨੇ ਦੇਖੋ, ਮੇਰੀ ਗੱਲ ਸੁਣੋ, ਜੇ ਆਪਾਂ ਜਿਸ ਟਾਈਮ ਤੇ ਅਸੀਂ ਨਾਗ ਘੋੜਾ ਖਰੀਦਿਆ ਇਕੱਤੀ ਲੱਖ ਰੁਪਏ ਦਾ, ਉਦੋਂ ਮਤਲਬ ਉਹ ਕੋਈ ਪ੍ਰਾਈਸ ਨਹੀਂ ਸੀਗਾ, ਪਰ ਉਦਣ ਵੀ ਮਤਲਬ ਸਾਡੀ ਇਹੀ ਗੱਲ ਹੋਈ ਸੀ ਵੀ ਤੁਸੀਂ ਵੀ ਮਨ ਨੂੰ ਸਮਝਾਉਣਾ।
ਜੀ। ਹਾਂਜੀ। ਹੂੰ।
ਇੱਕ ਨਾ ਘੋੜੇ ਦੇ ਘੋੜਿਆਂ ਦੇ ਵਿੱਚ ਇਹ ਬੜਾ, ਜਦੋਂ ਤੱਕ ਐਨੀਮਲ ਤੁਹਾਡੇ ਕੋਲ ਖੜਾ ਤਾਂ ਉਹ ਕੱਖ ਦਾ, ਜਿੱਦਣ ਉਹ 'ਤੇ ਪ੍ਰਾਈਸ ਟੈਗ ਲੱਗ ਜਾਂਦਾ ਫਿਰ ਲੋਕ ਕਹਿੰਦੇ ਨੇ ਯਾਰ ਆਹ ਘੋੜਾ ਵਾਹ ਵੀ ਵਾਹ, ਇੰਨੇ ਲੱਖਾਂ ਦਾ, ਇੰਨੇ ਕਰੋੜਾਂ ਦਾ ਵੇਚ।
ਹਾਂਜੀ। ਜੀ। ਹਾਂ। ਇੱਕ ਪ੍ਰਾਈਜ਼ ਦੀ ਹੋਰ ਵੀ ਆ, ਮੰਨ ਲਓ ਤੁਸੀਂ ਵੀ ਕੋਟ ਕਰਦੇ ਹੋ ਆਪਦੇ ਘੋੜਿਆਂ ਦਾ, ਹੋਰ ਵੀ ਮੈਂ ਬਹੁਤ ਜ਼ਿਆਦਾ ਦੇਖੇ, ਤਕਰੀਬਨ ਇੱਕ ਅਰਬ ਤੱਕ ਘੋੜਿਆਂ ਦੀ ਕਹਿਣ ਲੱਗੇ ਵੀ ਪ੍ਰਾਈਸ ਹੈਗੀ ਆ, ਹਨਾ। ਕਿਵੇਂ ਬੰਦਾ ਪਹਿਚਾਣੇ? ਕਿਉਂਕਿ ਹੁਣ ਮੈਂ ਬਹੁਤ ਦੇਖਿਆ ਭਾਵੇਂ ਘੋੜੇ ਦੇ ਪੱਲੇ ਵੀ ਉਹ ਕੁਆਲਿਟੀ ਨਾ ਹੋਵੇ ਪਰ ਗੱਲ ਕਰੋੜਾਂ ਦੀ ਹੁੰਦੀ ਆ।
ਦੇਖੋ, ਘੋੜੇ ਦੀ ਨਾ ਵੈਸੇ ਕੋਈ ਪ੍ਰਾਈਸ ਨਹੀਂ ਹੁੰਦਾ।
ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅੱਜ ਜਿਵੇਂ ਕਾਂਟਾ ਦਿਲਬਾਗ ਹੈ, ਇਹਨਾਂ ਦਾ ਕੀ ਪ੍ਰਾਈਸ ਹੈ?
ਜੀ। ਇਹਨਾਂ ਦਾ ਕੋਈ ਨਹੀਂ। ਹਾਂਜੀ ਬਿਲਕੁਲ।
ਠੀਕ ਹੈ, ਕਿਉਂ? ਕਿਉਂਕਿ ਉਹ ਕਮਾ ਕੇ ਦੇ ਰਹੇ ਨੇ।
ਹੂੰ।
ਤਿੰਨ ਲੱਖ ਪੰਜ ਲੱਖ ਫੀਸ ਹੈ ਮਹੀਨੇ ਦੀਆਂ, ਦਸ ਘੋੜੀਆਂ ਆਈਆਂ ਪੰਜਾਹ, ਹਾਲਾਂਕਿ ਵੱਧ ਆਉਂਦੀਆਂ ਨੇ, ਪੰਜਾਹ ਲੱਖ ਬਣ ਗਏ, ਰਾਈਟ?
ਜੀ। ਹੂੰ, ਬ- ਹਾਂਜੀ। ਜੀ।
ਤਾਂ ਘੋੜੇ ਦੀ ਐਸਟੈਬਲਿਸ਼, ਘੋੜੇ ਦਾ ਪ੍ਰਾਈਸ ਜਿਹੜਾ ਹੁੰਦਾ ਨਾ, ਠੀਕ ਹੈ, ਕੁਛ ਹੱਦ ਤੱਕ ਇੰਚਾਂ ਨਾਲ ਹੁੰਦਾ, ਉਦੋਂ ਬਾਅਦ ਚ ਉਹਦਾ ਮਤਲਬ ਰਿਜ਼ਲਟ ਵੀ ਮੈਟਰ ਕਰਦਾ।
ਹੂੰ। ਜੀ।
ਜਿਹੜੇ ਘੋੜੇ ਕੋਲ ਬਿਊਟੀ ਵੀ ਹੋਵੇ ਨਾ ਹੋਵੇ, ਉਹਦੇ ਕੋਲ ਘੋੜੀ ਕਿੰਨੀ ਆ ਰਹੀ ਹੈ, ਉਹ ਉਹ ਕਮਰਸ਼ੀਅਲੀ ਤੁਹਾਨੂੰ ਕੀ ਰਿਟਰਨ ਦੇ ਰਿਹਾ, ਉਹਦੇ ਨਾਲ ਹੀ ਘੋੜੇ ਦੀ ਪ੍ਰਾਈਸ ਡਿਸਾਈਡ ਕਰੋਗੇ ਨਾ।
ਬਿਊਟੀ ਖੁਦ ਦਾ ਵੀ ਮੈਟਰ ਕਰਦਾ। ਹੂੰ। ਹੂੰ। ਜੀ।
ਹੁਣ ਮੈਂ ਘੋੜੇ ਦਾ ਮੰਗਾ ਬਾਰਾਂ ਕਰੋੜ, ਪੰਦਰਾਂ ਕਰੋੜ, ਸੱਤਰ ਕਰੋੜ, ਕੁਛ ਵੀ, ਘੋੜੀ ਪੈਂਦੀ ਹੋਵੇ ਮਹੀਨੇ ਦੀ ਇੱਕ, ਠੀਕ ਹੈ, ਫਿਰ ਉਹ ਜਸਟੀਫਾਈਡ ਨਹੀਂ ਹੈਗਾ।
ਹੂੰ ਹੂੰ। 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 ਜੀ। ਬਿਲਕੁਲ।
ਤਾਂ ਇਸ ਕਰਕੇ ਜਿਹੜੇ ਘੋੜੇ ਕਮਰਸ਼ੀਅਲੀ ਬਰੀਡਿੰਗ ਕਰ ਰਹੇ ਨੇ, ਜਿਹਦੇ ਆਪਾਂ ਬੱਚੇ ਦੇਖਦੇ ਹਾਂ ਵੀ ਵੀ ਨਾਸਿਕ ਤੱਕ ਵੀ ਬੱਚੇ ਖੜੇ ਨੇ, ਜੋਧਪੁਰ ਚਲੇ ਜਾਓ ਉੱਥੇ ਖੜੇ ਨੇ, ਫਿਰ ਉਸ ਸਟੈਲੀਅਨ ਦਾ ਪ੍ਰਾਈਸ ਆਟੋਮੈਟਿਕਲੀ ਬਣਨਾ ਬਣਨਾ।
ਬਿਲਕੁਲ ਜੀ। ਹਾਂਜੀ। ਜੀ। ਜੀ।
ਮੇਰੇ ਇਹ ਜਿਹੜੀ ਤੁਹਾਡੀ ਗੱਲ ਹੈ ਨਾ, ਅਸੀਂ ਵੀ ਕੁਐਸਚਨ, ਕਈ ਲੋਕ ਕਮੈਂਟ ਵੀ ਕਰਦੇ ਨੇ ਥੱਲੇ ਬਟ ਸਾਨੂੰ ਗੁੱਸਾ ਨਹੀਂ ਆਉਂਦਾ, ਹਾਸਾ ਆਉਂਦਾ। ਉਹ ਵੀ ਸਹੀ ਨੇ ਆਪਦੀ ਥਾਂ ਤੇ, ਕਿਉਂਕਿ ਹੁਣ ਜੇ ਹਰੇਕ ਬੰਦਾ ਹੀ, ਮੈਂ ਮੰਨ ਲਓ ਸ਼ਾਹਬਾਜ਼ ਦਾ ਜੋ ਪ੍ਰਾਈਸ ਕਰ ਰਿਹਾ ਜਾਂ ਕਰਮਦੇਵ ਦਾ ਕਰ ਰਿਹਾ, ਮੈਂ ਦੂਜਿਆਂ ਦਾ ਕਿਉਂ ਨਹੀਂ ਕਰ ਰਿਹਾ?
ਹੂੰ ਜੀ ਜੀ ਉਹ ਵੀ ਘੋੜੇ ਨੇ, ਹਾਂਜੀ।
ਦੇਖਣ ਨੂੰ ਤਾਂ ਉਹ ਵੀ ਘੋੜੇ ਉਦਾਂ ਦੇ ਨੇ। ਜਿੱਦ ਜੇ ਪਰਮਾਤਮਾ ਨੇ ਉਹਨਾਂ ਨੂੰ ਉਹ ਸ਼ੋਹਰਤ ਬਖਸ਼ਣੀ ਹੋਈ, ਉਹ ਬੱਚਿਆਂ ਦੇ ਵਿੱਚ ਉਸ ਮਾਈਲਸਟੋਨ ਤੇ ਪਹੁੰਚਣਗੇ, ਕੱਲ ਨੂੰ ਉਨੀ ਕਵਰਿੰਗ ਆਊਗੀ, ਫਿਰ ਅਸੀਂ ਦੂਜਿਆਂ ਦਾ ਹਾਈਕ ਕਰ ਸਕਦੇ ਹਾਂ।
ਹੂੰ ਜੀ ਜੀ ਜੀ
ਅਕੋਰਡਿੰਗ ਹਰ ਘੋੜੇ ਦਾ ਸੇਮ ਪ੍ਰਾਈਸ ਨਹੀਂ ਹੁੰਦਾ, ਪਰ ਜਿਹੜਾ ਮਤਲਬ ਐਕਸੈਸ ਮੰਗ ਕੇ ਸਾਡੇ ਕੋਲ ਸ਼ਾਹਬਾਜ਼ ਦੀ ਵੀਡੀਓ ਦੇਖ ਕੇ ਕੋਈ ਬੰਦਾ ਸੌਦਾ ਕਰਨ ਆ ਗਿਆ, ਉਹਦੀ ਗੱਲ ਮੈਨੂੰ ਇਹ ਸੀ ਵੀ ਸਰ ਜੋ ਵੀਡੀਓ ਮੇਂ ਪ੍ਰਾਈਸ ਹੋਤਾ ਹੈ ਉਹ तो नहीं, वैसे बताओ।
ਹੂੰ
ਤਾਂ ਮੈਂ ਉਹਨੂੰ ਫਿਰ ਸਮਝਾਇਆ, ਮੈਂ भाई साहब नहीं होता, आप भी सही हो अपनी जगह पे, पर मैं वो बंदा नहीं हूँ जो जो आप सोचो कि पंद्रह मांग लिया और डेढ़ में दे दिया, वो वैसे भी नहीं होगा।
ਹੂੰ ਹੂੰ
ठीक है, इसमें से ऊपर नीचे होगा, कम ज़्यादा होगा, मान आदर होगा, बट इतना नहीं फ़र्क पड़ेगा कि मतलब पंद्रह का डेढ़ हो जाए या पाँच हो जाए, ऐसा नहीं हो सकता।
ਹੂੰ ਹੂੰ ਜੀ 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 ਜੀ
तो वो आदमी से आदमी भी डिफर करता है।
ਜੀ
अब घोड़ा कैसा है, आदमी कैसा है, हर चीज़ के साथ उसका फ़र्क है।
ਜੀ ਬਿਲਕੁਲ ਜੀ।
ਜੇ ਕੋਈ ਵੀ ਬੰਦਾ ਮਤਲਬ ਆਪਾਂ ਸਿਰਫ ਮੰਗ ਕੇ ਬਹਿ ਜਾਈਏ ਕੁਛ ਵੀ, ਉਹ ਜਸਟੀਫਾਈਡ ਨਹੀਂ ਹੁੰਦਾ।
ਹਾਂਜੀ। ਹੂੰ
ਜਿਹੜੇ ਘੋੜੇ ਦੀ ਹਾਈਪ ਹੈ ਉਹ ਆਪਾਂ ਨੂੰ ਠੀਕ ਹੈ, ਆਊਟ ਆਫ ਇੰਡਸਟਰੀ ਜਿਹੜੇ ਬੰਦੇ ਨੇ ਉਹਨਾਂ ਨੂੰ ਨਹੀਂ ਪਤਾ, ਉਹ ਤਾਂ ਦੋ ਕਰੋੜ ਦਾ ਵੀ ਨਹੀਂ ਮੰਨਦੇ।
ਨਹੀਂ ਪਤਾ, ਉਹ ਗੁੰਮਰਾਹ ਜ਼ਰੂਰ ਹੁੰਦੇ ਆ ਵੀਰੇ, ਕੁਝ ਬੰਦੇ ਗੁੰਮਰਾਹ ਵੀ ਜ਼ਰੂਰ ਹੋ ਜਾਂਦੇ ਆ, ਜ਼ਿਆਦਾ ਕਰੋੜਾਂ ਦੀਆਂ ਗੱਲਾਂ ਸੁਣ ਕੇ ਉਹ ਪਾਸੇ ਹੀ ਬਦਲ ਲੈਂਦੇ ਆਪਣਾ, ਜੇ ਕਿਸੇ ਦਾ ਸ਼ੌਂਕ ਵੀ ਹੁੰਦਾ।
ਹੋ ਜਾਂਦੇ ਨੇ, ਹੋ ਜਾਂਦੇ ਨਹੀਂ। ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਵੀ ਜੇ ਮੰਨ ਲਓ ਕਰੋੜਾਂ 'ਚ ਕਿੰਨੇ ਬੰਦੇ, ਵੀਹ ਬੰਦੇ ਮੰਗਦੇ ਹੋਣਗੇ ਨਾ, ਤਾਂ ਤੁਸੀਂ ਉਹ ਵੀਹ ਜਾਨਵਰਾਂ ਤੇ ਫੋਕਸ ਛੱਡ ਦਿਓ।
ਹਾਂਜੀ ਹਾਂ
ਜੇ ਤੁਹਾਨੂੰ ਲੱਗਦਾ ਵੀ ਨਹੀਂ ਇਹ ਨਜਾਇਜ਼ ਮੰਗ ਰਿਹਾ, ਚਾਹੇ ਮੈਂ ਵੀ ਹਾਂ ਉਹਦੇ 'ਚ, ਜੇ ਤੁਹਾਨੂੰ ਲੱਗਦਾ ਮੈਂ ਨਜਾਇਜ਼ ਮੰਗ ਰਿਹਾ, ਮੇਰਾ ਘੋੜਾ ਨਹੀਂ, ਤੁਸੀਂ ਨਾ ਕਰੋ ਉਹਦੀ ਗੱਲ, ਕੋਈ ਹੋਰ ਗੱਲ ਕਰ ਲਓ।
ਹਾਂਜੀ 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 ਹੂੰ
ਤੁਹਾਨੂੰ ਕਿਹੜੇ ਕੋਈ ਜ਼ਬਰਦਸਤੀ ਹੈ ਜਾਂ ਤੁਹਾਡੇ ਜੇਬਾਂ 'ਚੋਂ ਕੋਈ ਪੈਸੇ ਕਢਾਉਣ ਆ ਰਿਹਾ ਵੀ ਤੁਸੀਂ ਸਾਡੇ ਘੋੜੇ ਦੀ ਗੱਲ ਕਰੋ।
ਬਿਲਕੁਲ ਜੀ। ਹੂੰ <laughs> ਜੀ ਬਿਲਕੁਲ।
ਨਾ ਕਰੋ ਉਹਦੀ ਗੱਲ, ਤੁਹਾਨੂੰ ਜਸਟੀਫਾਈਡ ਨਹੀਂ ਲੱਗਦੀ, ਤੁਸੀਂ ਵੀਹ ਲੱਖ ਵਾਲੇ ਦੀ ਗੱਲ ਕਰ ਲਓ।
ਹੂੰ
ਤਾਂ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਹੈ।
ਜੀ ਜੀ
ਮੈਂ ਤੁਹਾਡੀ ਗੱਲ ਨੂੰ ਐਡਮਿਟ ਵੀ ਕਰ ਰਿਹਾ ਤੇ ਡਿਨਾਈ ਵੀ ਕਰ ਰਿਹਾ। ਹਰ ਘੋੜਾ ਇਹ ਵੀ ਨਹੀਂ ਹੁੰਦਾ ਵੀ ਕਰੋੜਾਂ ਦਾ ਨਹੀਂ ਹੁੰਦਾ, ਤੇ ਹਰ ਘੋੜਾ ਜਿਹੜਾ ਕੋਈ ਬੰਦਾ ਮੰਗ ਕੇ ਬਹਿ ਜਾਵੇ ਉਹ ਵੀ ਨਹੀਂ ਹੁੰਦਾ।
ਹੂੰ ਹੂੰ ਉਹ ਨਹੀਂ ਹੁੰਦਾ।
ਉਹ ਆਪਾਂ ਨੂੰ ਲੈਣ ਵਾਲਿਆਂ ਨੂੰ ਮਾਰਕੀਟ ਦੇ ਵਿੱਚ ਚੰਗੀ ਤਰ੍ਹਾਂ ਜਿਹਨੇ ਪੈਸੇ ਲਾਉਣੇ ਆ, ਉਹਨੇ ਪਹਿਲਾਂ ਵੀ ਘੋੜੇ ਰੱਖੇ ਹੁੰਦੇ ਨੇ, ਉਹਨੂੰ ਸਾਰਾ ਪਤਾ ਹੁੰਦਾ ਵੀ ਇਹ ਕਿਉਂ ਇੰਨੇ ਪੈਸੇ ਮੰਗ ਰਿਹਾ, ਤੇ ਜਿਹਨੇ ਲਾਉਣਾ ਉਹਨੇ ਲਾ ਦੇਣਾ।
ਹੂੰ ਜੀ ਹੂੰ
ਜੇ ਹੁਣ ਸ਼ਾਨ ਤੇ ਦਸ ਕਰੋੜ ਲੱਗਿਆ ਸੀ ਅੱਜ ਤੋਂ ਮੰਨ ਲਓ ਇੰਨੇ ਸਾਲ ਪਹਿਲਾਂ, ਤਾਂ ਸ਼ਾਨ 'ਚ ਕੁਛ ਐਕਸਟਰਾਆਰਡਨਰੀ ਸੀਗਾ ਤਾਂ ਲੱਗਿਆ ਸੀ ਨਾ, ਪਰ ਉਹ ਇੱਕੋ ਹੀ ਘੋੜਾ ਸੀ ਨਾ ਪੂਰੇ ਹਾਰਸ ਵਰਲਡ 'ਚ।
ਜੀ ਹੂੰ ਹਾਂਜੀ ਜੀ ਬਿਲਕੁਲ ਜੀ। ਹੂੰ ਹਾਂਜੀ।
ਤਾਂ ਐਦਾਂ ਹੁਣ ਜਿਹੜੇ ਨੇ ਠੀਕ ਹੈ ਪ੍ਰਾਈਸ ਵੱਧ ਗਏ, ਜਿਹੜਾ ਅੱਗੇ ਤੀਹ ਲੱਖ ਦਾ ਸੀ ਉਹ ਅੱਜ ਤਿੰਨ ਕਰੋੜ ਦਾ, ਦਸ ਸਾਲ ਪਹਿਲਾਂ ਜਿਹੜਾ ਤੀਹ ਲੱਖ ਸੀ ਅੱਜ ਪੈਸੇ ਦੀ ਵੈਲਿਊ ਵੀ ਥੱਲੇ ਚਲੇਗੀ।
ਹੂੰ ਜੀ ਹੂੰ
ਬਟ ਕਰੋੜਾਂ 'ਚ ਹੁੰਦੇ ਨੇ, ਡੈਫੀਨੇਟਲੀ ਹੁੰਦੇ ਨੇ। ਜਿਹੜਾ ਨਹੀਂ ਮੰਨਦਾ ਉਹ ਆ ਕੇ ਮੱਥਾ ਲਾ ਲਵੇ, ਪਤਾ ਲੱਗ ਜੂਗਾ।
ਠੀਕ ਹੈ ਜੀ, ਬਿਲਕੁਲ।
ਠੀਕ ਹੈ, ਪਰ ਸੈਕੰਡਲੀ ਇਹ ਹੈ ਵੀ ਸਾਰੇ ਵੀ ਨਹੀਂ ਹੁੰਦੇ।
ਹੂੰ ਠੀਕ ਹੈ ਬਾਈ, ਬਿਲਕੁਲ। ਲਓ ਬਾਈ, ਗੈਰੀ ਗਿੱਲ ਨਾਲ ਤੁਹਾਡੀ ਮੈਂ ਗੱਲਬਾਤ ਕਰਾਈ। ਇੱਕ ਮੇਰਾ ਹੋਰ ਕੁਐਸਚਨ ਰਹਿ ਗਿਆ ਬਾਈ, ਉਹੀ ਕੰਪੈਰੀਜ਼ਨ ਵੀ ਤੁਸੀਂ ਪਿਛਲੀ ਵਾਰ ਕਿੰਨੇ ਜਾਨਵਰ ਲੈ ਕੇ ਕਿਵੇਂ ਰਿਹਾ ਲੇਖਾ ਜੋਖਾ?
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ, ਇੱਕ ਮੇਰੇ ਕੋਲ ਟੋਟਲ ਫਾਰਮ ਤੇ ਜਿਹੜੇ ਨੱਬੇ ਜਾਨਵਰ ਨੇ ਉਰੇ ਹਰ ਸਾਲ ਵਾਂਗੂ ਅਸੀਂ ਪੈਂਤੀ ਚਾਲੀ ਜਾਨਵਰ ਲੈ ਕੇ ਆਏ ਹਾਂ।
ਜੀ। ਜੀ।
ਜਿਹੜੀ ਪਿਛਲੇ ਸਾਲ ਦੀ ਫਿਗਰ ਸੀ, ਉਹ ਅਸੀਂ ਆਲਰੇਡੀ ਟੱਚ ਕਰੀ ਬੈਠੇ ਹਾਂ, ਉਨੇ ਕੁ ਐਨੀਮਲਸ ਅਸੀਂ ਸੇਲ ਕਰ ਲਏ।
ਜੀ।
ਐਤਕੀ ਮੈਨੂੰ ਐਕਸਪੈਕਟਡ ਹੈ ਵੀ ਮਤਲਬ ਉਹਨੂੰ ਅਸੀਂ ਚੰਗੇ ਲੈਵਲ ਤੇ ਕ੍ਰਾਸ ਕਰ ਜਾਂਗੇ।
ਕ੍ਰਾਸ ਕਰਨਾ ਹੈ, ਕਿਉਂਕਿ ਇਸ ਵਾਰ ਜਿਹੜੇ ਨਵੇਂ ਬੰਦੇ ਆਏ ਸੀ ਉਹਨਾਂ ਨੇ ਬਹੁਤ ਚੰਗੇ ਜਾਨਵਰ ਵੇਚੇ ਆ ਬਾਈ।
ਯੈਸ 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 ਯੈਸ
ਜਿਨ੍ਹਾਂ ਤੁਹਾਡਾ ਨਾਮ ਬਣਿਆ ਹੋਇਆ, ਤੁਸੀਂ ਕਈ ਸਾਲ, ਡੇਢ ਦਹਾਕਾ ਦੋ ਹੋ ਗਏ ਤੁਹਾਨੂੰ ਲੱਗਿਆ ਨੂੰ ਬਾਈ, ਤੁਹਾਡਾ ਨਾਮ ਬਣ ਗਿਆ, ਤੁਹਾਡਾ ਟੈਂਟ ਦਾ ਨਾਮ ਪੁੱਛ ਕੇ ਲੋਕ ਆਉਂਦੇ ਆ ਇੱਥੇ, ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਡੇ ਤੋਂ ਜਾਨਵਰ ਖਰੀਦਦੇ ਆ।
ਬਿਲਕੁਲ ਜੀ
ਪਰ ਜਦੋਂ ਕੋਈ ਨਵਾਂ ਬੰਦਾ ਇਸ ਫੀਲਡ 'ਚ ਆਉਂਦਾ, ਪਹਿਲਾਂ ਉਹ ਬਾਇਰ ਹੁੰਦਾ ਜਾਂ ਸੈਲਰ ਬਣਦਾ, ਉਹਤੇ ਲੋਕ ਵਿਸ਼ਵਾਸ ਬਹੁਤ ਹੌਲੀ ਹੌਲੀ ਕਰਦੇ। ਪਰ ਇਸ ਮੇਲੇ ਦੇ ਉੱਪਰ ਨਵੇਂ ਬੰਦਿਆਂ ਦੀ ਬਹੁਤ ਚੰਗੀ ਸੇਲ ਹੋਈ ਹੈ।
ਬਿਲਕੁਲ ਜੀ, ਬਿਲਕੁਲ। ਦੇਖੋ, ਚੰਗਾ ਐਨੀਮਲ ਹੈ ਨਾ, ਜਦੋਂ ਜਿਹੜੇ ਵੀ ਬੰਦੇ ਨੇ ਮੰਨ ਲਓ ਜਾਨਵਰ ਅੱਜ ਤੋਂ ਦੋ ਸਾਲ ਪਹਿਲਾਂ ਖਰੀਦਿਆ, ਮੰਨ ਲਓ ਉਦੋਂ ਵੀਹ ਲੱਖ ਵੱਡੀ ਗੱਲ ਸੀ, ਅੱਜ ਉਹੀ ਵੀਹ ਵਾਲਾ ਚਾਲੀ ਦਾ।
ਹਾਂਜੀ। ਹੂੰ ਹੂੰ ਬਿਲਕੁਲ ਵੱਧਦੀ ਹੈ ਜੀ।
ਟਾਈਮ ਵੀ ਤਾਂ ਟੱਪ ਗਿਆ ਨਾ, ਪਲਾਟ ਪ੍ਰਾਪਰਟੀ ਵੀ ਵੱਧਦੀ ਹੈ ਨਾ, ਤਾਂ ਉਹ ਨਾਰਮਲ ਹੈ।
ਜੀ
ਅੱਛਾ, ਜਿਹਨੇ ਉਦੋਂ ਦਾ ਖਰੀਦਿਆ ਉਹਨੂੰ ਪ੍ਰੋਫਿਟ ਲੱਗਦਾ, ਉਹ ਵੇਚ ਦਿੰਦਾ, ਪਰ ਜਦੋਂ ਅੱਜ ਉਹ ਫੇਰ ਦੁਬਾਰਾ ਲੈਣ ਜਾਊਗਾ, ਉੱਥੇ ਹੀ ਰਹਿ ਜਾਣੀ ਹੈ ਗੱਲ।
ਜੀ, ਫਿਰ ਉਹ ਵੱਧਦਾ ਮਿਲੂ। ਬਿਲਕੁਲ। ਲਓ ਬਾਈ ਗੈਰੀ ਜੀ ਨਾਲ ਮੈਂ ਤੁਹਾਡੀ ਗੱਲਬਾਤ ਕਰਾਈ ਆ ਬਾਈ, ਤੇ ਬਹੁਤ ਦੋਸਤ ਮੈਨੂੰ ਕਹਿੰਦੇ, ਕਿਉਂਕਿ ਤਕਰੀਬਨ ਡੇਢ ਸਾਲ ਬਾਅਦ ਆਪਣੀ ਵੀਡੀਓ ਆਈ ਆ ਬਾਈ, ਟਾਈਮ ਬਹੁਤ ਲੰਮਾ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ
ਪਰ ਆਉਣ ਵਾਲੇ ਟਾਈਮ 'ਚ ਮੇਰੇ ਵੀ ਕੁਝ ਸਵਾਲ ਨੇ ਆਪਣੇ, ਕਿਉਂਕਿ ਬਾਈ ਆਪਾਂ ਮੈਂ ਯੂਟਿਊਬਰ ਬਾਅਦ ਚੋਂ, ਪਹਿਲਾਂ ਘੋੜਾ ਪ੍ਰੇਮੀ, ਆਪਾਂ ਘੋੜੇ ਰੱਖੇ ਹੋਏ ਆ ਤੇ ਘੋੜਿਆਂ ਦੀ ਬਿਹਤਰੀ ਲਈ ਕੰਮ ਕਰੀਏ ਤਾਂ ਉਹ ਬਹੁਤ ਚੰਗੀ ਗੱਲ ਆ ਆਪਣੇ ਸਾਰਿਆਂ ਦੇ ਲਈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਡੈਫੀਨੇਟ ਡੈਫੀਨੇਟਲੀ ਡੈਫੀਨੇਟ।
ਬਿਲਕੁਲ ਬਿਲਕੁਲ। ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ, thank you ਵੀਰੇ।
ਬਹੁਤ ਧੰਨਵਾਦ ਜੀ ਤੁਹਾਡਾ, thank you so much.